ਕਿੱਥੇ ਨੇ ਉਹ ਸ਼ਗਨ ਸਕੀਮਾਂ ਵਾਲੇ ਘਰ ਜਿੱਥੇ ਕੈਪਟਨ ਸਾਹਿਬ ਨੇ ਇਕਵੰਜਾ ਹਜ਼ਾਰ ਰੁਪਇਆ ਭੇਜਿਆ? ਕਿਹੜੀਆਂ ਨੇ ਉਹ ਪਰਿਵਾਰ? ਇੱਕ ਬਜ਼ੁਰਗ ਕਹਿੰਦਾ ਜੀ ਤਿੰਨ ਸਾਲ ਪਹਿਲਾਂ ਫਾਰਮ ਭਰਿਆ ਸੀ, ਕੁੜੀ ਦੇ ਦੋ ਨਿਆਣੇ ਵੀ ਹੋ ਗਏ, ਅੱਜ ਤੱਕ ਉਹਨੂੰ ਇਕਵੰਜਾ ਹਜ਼ਾਰ ਸ਼ਗਨ ਸਕੀਮ ਨਹੀਂ ਮਿਲੀ। ਬਾਦਲ ਸਾਹਿਬ ਤੋਂ ਵਧੀਆ ਪੋਲੀਟੀਸ਼ਨ ਕੋਈ ਨਹੀਂ ਸੀਗਾ, ਵੱਡੇ ਬਾਦਲ ਸਾਹਿਬ ਤੋਂ। ਸੁਖਬੀਰ ਬਾਦਲ ਜੀ ਨੂੰ ਤਾਂ ਸਿੱਖਣਾ ਚਾਹੀਦਾ ਉਹਨਾਂ ਤੋਂ। ਉਹਨਾਂ ਦੇ ਤਾਂ ਫਾਦਰ ਨੇ, ਉਹ ਹਰ ਸਟੇਜ ਤੇ ਕਹਿੰਦੇ ਨੇ ਮੇਰੇ ਪਿਓ ਵਰਗੇ ਨੇ। ਉਹਨਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਬਾਦਲ ਸਾਹਿਬ ਉਹਨਾਂ ਦੇ ਪਿਓ ਨੇ। ਸਿੱਧੂ ਸਾਹਿਬ ਦੇ ਤਿਲਕ ਦੇ ਉੱਤੇ ਸਾਰੇ ਪਹੁੰਚ ਗਏ ਆ, ਉਹਨਾਂ ਦੀ ਗੱਦੀ ਨਸ਼ੀਨੀ ਦੇ ਵਿੱਚ ਪਹੁੰਚ ਗਏ ਆ। ਕਿਆ ਉਹਨਾਂ ਨੂੰ ਨਹੀਂ ਪਤਾ ਸੀ ਕਿ ਅੱਜ ਸਾਡਾ ਅਸੈਂਬਲੀ ਦੇ ਵਿੱਚ ਅਸੀਂ ਬੋਲਣਾ? ਕਿਸਾਨੀ ਲੀਡਰ ਇੰਨੇ ਅਨਪੜ੍ਹ ਨਹੀਂ ਆ, ਸਭ ਕੁਝ ਪਤਾ ਉਹਨਾਂ ਨੂੰ, ਸਭ ਕੁਝ ਉਹਨਾਂ ਨੂੰ ਦਿਖਦਾ। ਅਗਰ ਉਹਨਾਂ ਨੇ ਬਾਈਕਾਟ ਕੀਤੇ ਇਹਨਾਂ ਦੇ ਤਾਂ ਸੋਚ ਸਮਝ ਕੇ ਕੀਤੇ ਆ। ਤੁਹਾਨੂੰ ਕੀ ਲੱਗਦਾ ਕਿ ਅਕਾਲੀ ਦਲ ਔਰ ਬੀਜੇਪੀ ਦਾ ਜੁਆਇੰਟ ਵੈਂਚਰ ਆ? ਕਾਂਗਰਸ ਦਾ ਜੁਆਇੰਟ ਵੈਂਚਰ ਨਹੀਂ ਹੈ ਭਾਜਪਾ ਦੇ ਨਾਲ? ਬਿਲਕੁਲ ਹੈ, ਕਾਂਗਰਸ ਦਾ ਜੁਆਇੰਟ ਵੈਂਚਰ ਵੀ ਹੈ ਭਾਜਪਾ ਦੇ ਨਾਲ। ਇਨਡਾਇਰੈਕਟਲੀ ਭਾਜਪਾ ਨੇ ਹੀ ਕਾਂਗਰਸ ਨੂੰ ਜਿਤਵਾਇਆ ਸੀ ਨਾਲ ਰਲ ਕੇ। ਚਿੱਟਾ ਥੋਕ 'ਚ ਵਿਕ ਰਿਹਾ, ਬਾਰਾਂ ਤੇਰਾਂ ਸਾਲ ਦੇ ਬੱਚੇ ਤੱਕ ਚਿੱਟਾ ਲੈ ਰਹੇ ਆ, ਕੋਈ ਇੱਥੇ ਸ਼ ਸੁਣਵਾਈ ਨਹੀਂ ਹੋ ਰਹੀ, ਸ਼ਰੇਆਮ ਗੁੰਡਾਗਰਦੀ ਆ। ਮੇਰੇ ਹੀ ਏਰੀਏ ਦੇ ਲੋਕ ਕਹਿ ਰਹੇ ਆ ਜੀ ਅਸੀਂ ਪੰਜਾਹ ਵਾਰ ਪੁਲਿਸ ਰਿਪੋਰਟ ਕਰ ਚੁੱਕੇ ਆ ਕਿ ਇੱਥੇ ਸ਼ਰੇਆਮ ਲੇਡੀਜ਼ ਔਰ ਬੰਦੇ ਸ਼ਰੇਆਮ ਚੌਂਕਾਂ 'ਚ ਖੜ੍ਹ ਕੇ ਸ਼ਰੇਆਮ ਸ਼ਾਮ ਨੂੰ ਚਿੱਟਾ ਵੇਚ ਰਹੇ ਆ। ਬੈਂਸ ਸਾਹਿਬ ਨੇ ਜਿੰਨੇ ਕੁ ਕੰਮ ਕੀਤੇ ਨੇ, ਵਿਕਾਸ ਦੇ ਵੀ ਕੀਤੇ ਨੇ ਜਾਂ ਲੋਕਾਂ ਦੇ ਲਈ ਵੀ ਕੀਤੇ ਨੇ, ਪਰ ਜੇ ਅੱਜ ਆ ਕੇ ਉਹਨਾਂ ਨੇ ਇੱਕ ਗਲਤੀ ਵੀ ਕੀਤੀ ਆ ਤੇ ਉਹਦੀ ਸਜ਼ਾ ਮੰਨ ਲੈਣੀ ਚਾਹੀਦੀ ਆ ਉਹਨਾਂ ਨੂੰ। ਮੈਂ ਤਾਂ ਇਹੀ ਕਹੂੰਗੀ ਬੈਂਸ ਸਾਹਿਬ ਨੂੰ, ਜੇ ਮੇਰੀ ਇੰਟਰਵਿਊ ਸੁਣਦੇ ਹੋਣ, ਜੇ ਤੁਹਾਡੇ ਤੋਂ ਗਲਤੀ ਹੋ ਵੀ ਗਈ ਹੈ ਤੇ ਮੰਨੋ ਉਸ ਗਲਤੀ ਨੂੰ, ਸਜ਼ਾ ਭੁਗਤੋ ਉਸ ਚੀਜ਼ ਦੀ। ਕਦੋਂ ਤੱਕ ਤੁਸੀਂ ਕਾਨੂੰਨ ਤੋਂ ਬਚੋਗੇ? ਕਾਨੂੰਨ ਤੇ ਹਰ ਇੱਕ ਦੇ ਲਈ ਇੱਕੋ ਜਿਹਾ, ਚਾਹੇ ਉਹ ਆਮ ਇਨਸਾਨ ਆ, ਚਾਹੇ ਉਹ ਕੋਈ ਲੀਡਰ ਆ, ਚਾਹੇ ਕੋਈ ਬਹੁਤ ਵੱਡੀ ਪਾਵਰ ਆ। ਜਿਸ ਨੇ ਗਲਤੀ ਕੀਤੀ ਆ ਉਹਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਆ, ਉਸ ਬੀਬੀ ਨੂੰ ਇਨਸਾਫ ਮਿਲਣਾ ਚਾਹੀਦਾ।
ਹਲਕਾ ਗਿੱਲ ਨੂੰ ਜੇ ਆਪਾਂ ਛੱਡ ਕੇ ਉੱਦਾਂ ਪੰਜਾਬ ਦੀ ਜੇ ਗੱਲ ਕਰੀਏ, ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈਗੀ? ਤੁਸੀਂ ਵੀ ਪੰਜਾਬ ਦੇ ਵਿੱਚ ਕਾਫੀ ਜਗ੍ਹਾ ਜਗ੍ਹਾ ਤੇ ਘੁੰਮੇ ਹੋਏ ਹੋ।
ਲਾਅ ਐਂਡ ਆਰਡਰ ਦਾ ਦੇਖੋ ਜੀ, ਜੋ ਬਣਿਆ ਤਾਂ ਉਹਨੂੰ ਫੋਲੋ ਕਰਨਾ ਪੈਂਦਾ, ਪਰ ਤੁਹਾਡੇ ਸਾਹਮਣੇ ਹੈ ਕਿ ਲਾਅ ਐਂਡ ਆਰਡਰ ਦੀਆਂ ਧੱਜੀਆਂ ਤਾਂ ਸਾਡੇ ਲੁਧਿਆਣੇ 'ਚ ਹੀ ਉੱਡ ਰਹੀਆਂ ਨੇ। ਜੋ ਅੱਗ ਕਿਸਾਨਾਂ ਦੇ ਸੀਨਿਆਂ 'ਚ ਮੱਚ ਰਹੀ ਹੈ ਨਾ, ਉਹਨੂੰ ਸਿਰਫ Aam Aadmi Party ਸਮਝ ਸਕਦੀ ਆ, ਕਿਉਂਕਿ Aam Aadmi Party ਹਮੇਸ਼ਾ ਸੰਘਰਸ਼ਸ਼ੀਲ ਲੋਕਾਂ ਦਾ ਸਾਥ ਦਿੰਦੀ ਆਈ ਆ ਤੇ ਸੰਘਰਸ਼ ਵਿੱਚੋਂ ਪੈਦਾ ਹੋਈ Aam Aadmi Party ਆ। ਅਸੀਂ ਉਹਨਾਂ ਦੇ ਸੰਘਰਸ਼ ਦੇ ਨਾਲ ਖੜ੍ਹੇ ਆ। ਡਿਪਟੀ ਸੀਐਮ ਕੋਈ ਸਿੱਖ ਜਾਂ ਹਿੰਦੂ, ਇਹ ਹੁਣ ਸਾਡੇ ਭਾਈਚਾਰਕ ਧਾਰਮਿਕ ਦੰਗੇ ਕਰਾਉਣਾ ਚਾਹੁੰਦੇ ਨੇ, ਧਾਰਮਿਕ ਲੜਾਈਆਂ ਕਰਾਉਣਾ ਚਾਹੁੰਦੇ ਨੇ। ਹੁਣੇ ਕਿਉਂ ਯਾਦ ਆਇਆ ਸੁਖਬੀਰ ਬਾਦਲ ਸਾਹਿਬ ਨੂੰ ਕਿ ਇੱਕ ਹਿੰਦੂ ਹੋਣਾ ਚਾਹੀਦਾ, ਇੱਕ ਸਿੱਖ ਹੋਣਾ ਚਾਹੀਦਾ, ਫਿਰ ਇੱਕ ਮੁਸਲਿਮ ਵੀ ਹੋਣਾ ਚਾਹੀਦਾ, ਇੱਕ ਕ੍ਰਿਸਚਨ ਵੀ ਹੋਣਾ ਚਾਹੀਦਾ, ਫਿਰ ਚਾਰੇ ਧਰਮਾਂ ਦੇ ਡਿਪਟੀ ਸੀਐਮ ਲਾਓ ਸੁਖਬੀਰ ਸਾਹਿਬ ਜੀ। ਚਾਹੇ ਪਾਰਟੀ ਕੋਈ ਵੀ ਹੋਵੇ, ਜਦੋਂ ਲੋਕਾਂ ਦਾ ਪਸੰਦੀਦਾ ਲੀਡਰ ਉਹਨਾਂ ਦੇ ਲਈ ਕੰਮ ਕਰਦਾ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਦਾ, ਆਪੋਜੀਟ ਪਾਰਟੀ ਜਾ ਕੇ ਵੀ, ਆਪੋਜੀਟ ਸਰਕਾਰ ਜਾ ਕੇ ਵੀ ਲੋਕੀ ਆਪਣੇ ਲੀਡਰ ਨੂੰ ਜਿਤਾਉਣ ਦੀ ਕੋਸ਼ਿਸ਼ ਕਰਦੇ ਆ।
ਡਾਕਟਰ ਦੀ ਕੋਈ ਜਾਤ ਨਹੀਂ ਹੁੰਦੀ ਬਾਈ ਜੀ, ਤੇ ਲੀਡਰ ਦੀ ਵੀ ਕੋਈ ਜਾਤ ਨਹੀਂ ਹੋਣੀ ਚਾਹੀਦੀ, ਕੋਈ ਧਰਮ ਨਹੀਂ ਹੋਣਾ ਚਾਹੀਦਾ। ਸਿਰਫ ਉਹ ਲੋਕਾਂ ਦੇ ਮਦਦਗਾਰ ਹੋਣਾ ਚਾਹੀਦਾ, ਲੋਕਾਂ ਲਈ ਮਸੀਹਾ ਹੋਣਾ ਚਾਹੀਦਾ। ਇਹ ਹੋਣੀ ਚਾਹੀਦੀ ਹੈ ਲੀਡਰਸ਼ਿਪ ਦੇ ਅੰਦਰ ਜਿਹੜੀ ਡੈਡੀਕੇਸ਼ਨ ਹੋਣੀ ਚਾਹੀਦੀ ਆ ਪੰਜਾਬੀਆਂ ਦੀ ਸੇਵਾ ਕਰਨ ਦੇ ਲਈ ਜਾਂ ਦੇਸ਼ ਦੀ ਸੇਵਾ ਕਰਨ ਦੇ ਲਈ।
ਪੋਲੀਟੀਕਲ ਸਿਸਟਮ ਜਿਹੜਾ ਧਾਰਮਿਕ ਜਥੇਬੰਦੀਆਂ ਨੂੰ ਆਪਸ 'ਚ ਲੜਾਉਣਾ ਚਾਹੁੰਦਾ ਹੈ।
ਬਿਲਕੁਲ ਸ਼ਰੇਆਮ ਇਹ ਉਹੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਹੁਣ ਤੁਸੀਂ ਮੈਨੂੰ ਦੱਸੋ, ਦੋ ਭਾਈਚਾਰੇ ਨੂੰ ਤੁਸੀਂ ਖੁਸ਼ ਕਰ ਰਹੇ ਹੋ, ਅਸੀਂ ਇੱਕ ਸਿੱਖ ਨੂੰ ਦੇਵਾਂਗੇ ਜੀ, ਇੱਕ ਹਿੰਦੂ ਨੂੰ ਦੇਵਾਂਗੇ, ਫਿਰ ਦੋ ਦੋ ਦੂਸਰੇ ਕਿਉਂ ਨਹੀਂ? ਕੈਪਟਨ ਸਾਹਿਬ ਨੇ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਮਾਇਨੇ ਉਹ ਨਹੀਂ ਰੱਖਿਆ, ਮਾਨਯੋਗ ਗੁਰੂ ਗ੍ਰੰਥ ਸਾਹਿਬ ਨੂੰ ਵੀ ਉਹਨਾਂ ਨੇ ਤਾਂ ਹੱਥ ਤੇ ਰੱਖ ਕੇ ਝੂਠੀਆਂ ਸਹੁੰਆਂ ਖਾਧੀਆਂ ਨੇ, ਗੁਟਕਾ ਸਾਹਿਬ ਚੱਕ ਕੇ ਗੁਰਬਾਣੀ ਦੀਆਂ ਸਹੁੰਆਂ ਖਾਧੀਆਂ ਨੇ, ਉਹਨਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ ਇਹ? ਤੇ ਉਹ ਸ਼ਿਵਾਲਿਕ ਸਾਹਿਬ ਦੀਆਂ ਜਿਹੜੀਆਂ ਨਾਕਾਮੀਆਂ ਨੇ, ਉਹਨਾਂ ਲੋਕਾਂ ਨੇ ਉਹਨਾਂ ਦਾ ਜਵਾਬ ਦਿੱਤਾ, ਉਹਨਾਂ ਨੂੰ ਵੈਦ ਸਾਹਿਬ ਨੂੰ ਵੋਟਾਂ ਪਾਈਆਂ ਕਿ ਸ਼ਾਇਦ ਇਹ ਪੜ੍ਹਿਆ ਲਿਖਿਆ ਆਫੀਸਰ ਰੈਂਕ ਦਾ ਬੰਦਾ ਸਾਡੇ ਹਾਲਾਤਾਂ ਨੂੰ ਸਮਝੇਗਾ, ਸਾਡੀਆਂ ਤਕਲੀਫਾਂ ਨੂੰ ਸਮਝੇਗਾ। ਔਰ ਐਸਸੀ ਕਾਸਟ ਦੇ ਨਾਲ ਬਿਲੋਂਗ ਕਰਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਣੇ ਐਸਸੀ ਭਾਈਚਾਰੇ ਦੀ ਕੋਈ ਮਦਦ ਨਹੀਂ ਕੀਤੀ, ਕੋਈ ਉਹਨਾਂ ਨੂੰ ਰਿਲੀਫ ਫੰਡ ਨਹੀਂ ਦਵਾਏ, ਕੋਈ ਕੁਛ ਨਹੀਂ ਕੀਤਾ। ਤੇ ਤੁਹਾਡੇ ਸਾਹਮਣੇ ਆ ਕਿ ਅੱਜ ਵੈਦ ਸਾਹਿਬ ਵੀ ਜਿਹੜੇ ਆ ਨਾਕਾਮ ਸਾਬਤ ਹੋਏ ਆ, ਟੋਟਲ ਫੇਲੀਅਰ ਸਾਬਤ ਹੋਏ ਆ। Aam Aadmi Party ਨੇ ਜੋ ਕਿਹਾ ਉਹ ਕਰਕੇ ਦਿਖਾਇਆ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ live tej channel. ਮੈਂ ਹਾਂ ਪੱਤਰਕਾਰ ਅਜੇ ਪਾਵਾ ਲੁਧਿਆਣਾ ਤੋਂ, ਤੇ ਅੱਜ ਅਸੀਂ ਗੱਲ ਕਰਾਂਗੇ Aam Aadmi Party ਦੇ ਮਹਿਲਾ ਵਿੰਗ ਦੇ ਜੁਆਇੰਟ ਸੈਕਟਰੀ teji sandhu ਜੀ ਦੇ ਨਾਲ, ਜਿਹੜੇ ਕਿ ਅੱਜ ਰਾਜਨੀਤਿਕ ਪਾਰਟੀਆਂ ਦੇ ਵਿੱਚ ਮੁੱਦੇ ਬਹੁਤ ਭਖ ਰਹੇ ਨੇ, ਕੋਈ ਨਾ ਕੋਈ ਹਰੇਕ ਜਗ੍ਹਾ ਆਪਣੀ ਪੈਂਟ ਜਮਾਨ ਨੂੰ ਬੈਠਾ ਹੋਇਆ ਵਾ। ਤੇ ਅਸੀਂ ਇਹਨਾਂ ਕੋਲੋਂ ਜਾਣਾਂਗੇ ਵੀ ਹਲਕਾ ਗਿੱਲ ਦੇ ਵਿੱਚ ਇਹ ਕਾਫੀ ਵਰਕ ਕਰ ਰਹੇ ਨੇ, ਕਾਫੀ ਸੇਵਾ ਕਰ ਰਹੇ ਨੇ ਪਾਰਟੀ ਵੱਲੋਂ, ਤੇ ਇਹਨਾਂ ਵੱਲੋਂ ਹੁਣ ਤੱਕ ਕੀ ਚੀਜ਼ਾਂ ਦੇਖੀਆਂ ਗਈਆਂ ਨੇ। ਹਾਂਜੀ ਤੇਜੀ ਮੈਮ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਕਿੰਨੀ ਕੁ ਤੁਸੀਂ ਇਸ ਟਾਈਮ ਤੱਕ ਜਾਣਕਾਰੀ ਇਕੱਠੀ ਕਰ ਚੁੱਕੇ ਹਲਕਾ ਗਿੱਲ ਦੇ ਵਿੱਚ, ਲੋਕਾਂ ਦੇ ਵਿੱਚ ਤੁਸੀਂ ਵਿਚਰਦੇ ਪਏ ਹੋ, ਕਿੰਨਾ ਕੁ ਤੁਸੀਂ ਦੇਖਿਆ, ਨੈਗੇਟਿਵਿਟੀ ਕੀ ਹੈ, ਪੋਜ਼ੀਟਿਵਿਟੀ ਕੀ ਹੈਗੀ ਹੈ?
ਸਤਿ ਸ਼੍ਰੀ ਅਕਾਲ ਜੀ, tej channel ਦੇਖਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਔਰ ਧੰਨਵਾਦ ਤੁਹਾਡਾ, ਤੁਸੀਂ ਇਹ ਕੁਐਸਚਨ ਜਿਹੜਾ ਸਾਡੇ ਤੋਂ ਪੁੱਟ ਕੀਤਾ। ਵਿਕਾਸ ਕਾਰਜ ਤੁਹਾਨੂੰ ਪਤਾ ਹੈ ਕਿ ਕਾਂਗਰਸ ਦੀ ਸਰਕਾਰ ਸੀ ਤੇ ਵੈਦ ਸਾਹਿਬ ਦਾ ਏਰੀਆ ਇਹ, ਤੇ ਵੈਦ ਸਾਹਿਬ ਦੇ ਹਲਕੇ ਦੇ ਵਿੱਚ ਜੋ ਵਿਕਾਸ ਕਾਰਜ ਨੇ ਤੁਹਾਨੂੰ ਦੇਖ ਹੀ ਰਹੇ ਹੋਣੇ ਆ, ਤੁਸੀਂ ਆਏ ਹੀ ਹੋ, ਤੁਹਾਨੂੰ ਪਤਾ ਹੈ ਕਿ ਥਾਂ ਥਾਂ 'ਤੇ ਗੱਡੇ ਨੇ, ਸੜਕਾਂ ਟੁੱਟੀਆਂ ਪਈਆਂ ਨੇ ਔਰ ਪਾਣੀ ਪਾਣੀ ਖੜ੍ਹਾ ਹੈ। ਔਰ ਕੱਲ੍ਹ ਤੱਕ ਤਾਂ ਰਸਤਾ ਨਹੀਂ ਸੀ ਸਮਝ ਆ ਰਿਹਾ ਕਿ ਬੰਦਾ ਕਿੱਧਰ ਨੂੰ ਗੱਡੀ ਕੱਢੇ ਜਾਂ ਮੋਟਰਸਾਈਕਲ ਕੱਢੇਗਾ, ਹਰ ਬੰਦੇ ਕੋਲ ਕਾਰ ਨਹੀਂ ਹੈਗੀ, ਬਹੁਤ ਸਾਰੀਆਂ ਗੱਡੀਆਂ ਪਾਣੀਆਂ 'ਚ ਬੰਦ ਹੋ ਜਾਂਦੀਆਂ ਨੇ। ਤੇ ਤੁਸੀਂ ਮਤਲਬ ਦੇਖ ਲਓ ਸਾਰੇ ਹਲਕੇ 'ਚ ਘੁੰਮ ਕੇ, ਮੈਂ ਤਾਂ ਘੁੰਮਦੀ ਹਾਂ ਹੁਣ, ਸੇਵਾ ਕਰਦੀ ਹਾਂ ਪਬਲਿਕ ਦੀ, ਔਰ ਸਭ ਤੋਂ ਜ਼ਿਆਦਾ ਜਿਹੜਾ ਵਿਰੋਧ ਦੇਖਣ 'ਚ ਆ ਰਿਹਾ ਹੈ ਵੈਦ ਸਾਹਿਬ ਦਾ, ਔਰ ਸਭ ਤੋਂ ਜ਼ਿਆਦਾ ਲੋਕ ਦੁਖੀ ਨੇ, ਵਿਕਾਸ ਕਾਰਜ ਨਹੀਂ ਹੋਏ, ਗੱਲਾਂ ਹੋਈਆਂ, ਵੱਡੇ ਵੱਡੇ ਵਾਅਦੇ ਹੋਏ ਪਰ ਕੰਮ ਨਹੀਂ ਹੋਇਆ। ਤੇ ਸਾਰਾ ਹਲਕਾ ਹੀ ਤਕਰੀਬਨ ਤਕਰੀਬਨ ਦੁਖੀ ਆ, ਗਲੀਆਂ ਸੜਕਾਂ ਦਾ ਬੁਰਾ ਹਾਲ ਹੈ, ਪਿੰਡਾਂ ਵਾਲੇ ਅੱਡ ਦੁਖੀ ਨੇ, ਕਿਸੇ ਵੀ ਤਰ੍ਹਾਂ ਦਾ ਵਿਕਾਸ ਕਾਰਜ ਨਹੀਂ, ਕੋਈ ਪ੍ਰੋਪਰ ਗ੍ਰਾਂਟਾਂ ਨਹੀਂ ਪਿੰਡਾਂ ਨੂੰ ਇਸ਼ੂ ਹੋਈਆਂ। ਮਤਲਬ ਤੁਸੀਂ ਮਾਣਕਵਾਲ ਪਿੰਡ ਦਾ ਜਾ ਕੇ ਹਾਲ ਦੇਖ ਲਓ, ਖੇੜੀ ਝਮੇੜੀ ਪਿੰਡਾਂ ਦਾ ਹਾਲ ਦੇਖ ਲਓ, ਮੇਨ ਰੋਡ ਦੇਖ ਲਓ ਤੁਸੀਂ, ਜਿੰਨੇ ਲਿੰਕ ਰੋਡ ਨੇ ਉਹਨਾਂ ਦਾ ਇੰਨਾ ਕੁ ਬੁਰਾ ਹਾਲ ਆ ਕਿ ਇਲਾਕਾ ਨਿਵਾਸੀਆਂ ਦੀ ਬਸ ਤੌਬਾ ਹੋਈ ਪਈ ਹੈ।
ਸਭ ਤੋਂ ਜ਼ਿਆਦਾ ਗਿੱਲ ਹਲਕੇ ਦਾ ਹਾਲ ਜਿਹੜਾ ਬੁਰਾ ਹੈਗਾ, ਲੋਕਾਂ ਤੋਂ ਹੀ ਅਸੀਂ ਕਈ ਵਾਰੀ ਜਾਣਿਆ ਹੈਗਾ। ਤੇ ਦਸ ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਸ਼ਿਵਾਲਿਕ ਜੀ ਜਦ ਤੱਕ ਰਹੇ ਸੀਗੇ ਤੇ ਉਸ ਟਾਈਮ ਕੋਈ ਖਾਸ ਸ਼ਿਕਾਇਤਾਂ ਨਹੀਂ ਹੁੰਦੀਆਂ ਸੀਗੀਆਂ, ਉਹ ਵਿਚਰਦੇ ਹੁੰਦੇ ਸੀਗੇ। ਲੇਕਿਨ ਹੁਣ ਜਿਹੜਾ ਸਮਾਂ ਸਾਢੇ ਚਾਰ ਸਾਲ ਇੱਕ ਕਾਂਗਰਸ ਦਾ ਐਮ ਐਲ ਏ ਬੈਠਾ ਹੁੰਦਾ ਹੈ ਕੁਲਦੀਪ ਸਿੰਘ ਵੈਦ, ਔਰ ਇੱਕ ਪੜ੍ਹੇ ਲਿਖੇ ਸੂਝਵਾਨ ਨੇ ਔਰ ਡੀ ਸੀ ਪੋਸਟ 'ਤੇ ਵੀ ਰਹੇ ਨੇ, ਤੇ ਉਹਨਾਂ ਨੂੰ ਕਿੰਨਾ ਕੁ ਅੱਗੇ ਆ ਕੇ ਲੋਕਾਂ ਨੂੰ ਮਿਲ ਕੇ ਦੇਖਣਾ ਚਾਹੀਦਾ ਹੈ, ਤੁਹਾਨੂੰ ਕੀ ਲੱਗਦਾ ਹੈਗਾ?
ਦੇਖੋ, ਸ਼ਿਵਾਲਿਕ ਸਾਹਿਬ ਨੇ ਕੀ ਕੀਤਾ ਉਹ ਵੀ ਤੁਹਾਡੇ ਸਾਹਮਣੇ ਆ। ਦਸ ਸਾਲਾਂ ਦੇ ਵਿੱਚ ਕੋਈ ਮਹਿਲ ਗਿਰ ਨਹੀਂ ਜਾਂਦੇ ਜਿਹੜੇ ਉਹਨਾਂ ਨੇ ਬਣਾਏ ਸੀ। ਸ਼ਿਵਾਲਿਕ ਸਾਹਿਬ ਦੇ ਵੀ ਵਿਕਾਸ ਕਾਰਜ ਕੋਈ ਜ਼ਿਆਦਾ ਵਧੀਆ ਨਹੀਂ ਗਿਣੇ ਜਾ ਸਕਦੇ, ਜਿਵੇਂ ਤੁਸੀਂ ਕਹਿ ਦਿਓ ਵੀ ਹਾਂ ਟਿਪਸ ਦੇ ਉੱਤੇ ਅਸੀਂ ਉਹਨਾਂ ਨੂੰ ਗਿਣ ਲਈਏ। ਜੇ ਸ਼ਿਵਾਲਿਕ ਸਾਹਿਬ ਵਧੀਆ ਕੰਮ ਕਰਦੇ ਹੁੰਦੇ ਤਾਂ ਫਿਰ ਹਾਰਦੇ ਨਾ। ਜੇ ਸ਼ਿਵਾਲਿਕ ਸਾਹਿਬ ਨੇ ਆਪਣੇ ਏਰੀਆ ਨੂੰ ਖੁਸ਼ ਕੀਤਾ ਹੁੰਦਾ ਤਾਂ ਫਿਰ ਵੈਦ ਸਾਹਿਬ ਨੂੰ ਵੋਟਾਂ ਨਾ ਪੈਂਦੀਆਂ। ਇਹ ਤੁਸੀਂ ਵੀ ਜਾਣਦੇ ਹੋ ਭਲੀ ਭਾਂਤੀ। ਚਾਹੇ ਪਾਰਟੀ ਕੋਈ ਵੀ ਹੋਵੇ, ਜਦੋਂ ਲੋਕਾਂ ਦਾ ਪਸੰਦੀਦਾ ਲੀਡਰ ਉਹਨਾਂ ਦੇ ਲਈ ਕੰਮ ਕਰਦਾ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਦਾ, ਆਪੋਜੀਟ ਪਾਰਟੀ ਜਾ ਕੇ ਵੀ, ਆਪੋਜੀਟ ਸਰਕਾਰ ਜਾ ਕੇ ਵੀ ਲੋਕੀ ਆਪਣੇ ਲੀਡਰ ਨੂੰ ਜਿਤਾਉਣ ਦੀ ਕੋਸ਼ਿਸ਼ ਕਰਦੇ ਆ। ਅਤੇ ਉਹ ਸ਼ਿਵਾਲਿਕ ਸਾਹਿਬ ਦੀਆਂ ਜਿਹੜੀਆਂ ਨਾਕਾਮੀਆਂ ਨੇ, ਉਹਨਾਂ ਲੋਕਾਂ ਨੇ ਉਹਨਾਂ ਦਾ ਜਵਾਬ ਦਿੱਤਾ, ਉਹਨਾਂ ਨੂੰ ਵੈਦ ਸਾਹਿਬ ਨੂੰ ਵੋਟਾਂ ਪਾਈਆਂ ਕਿ ਸ਼ਾਇਦ ਇਹ ਪੜ੍ਹਿਆ ਲਿਖਿਆ ਆਫੀਸਰ ਰੈਂਕ ਦਾ ਬੰਦਾ ਸਾਡੇ ਹਾਲਾਤਾਂ ਨੂੰ ਸਮਝੇਗਾ, ਸਾਡੀਆਂ ਤਕਲੀਫਾਂ ਨੂੰ ਸਮਝੇਗਾ। ਔਰ ਐਸਸੀ ਕਾਸਟ ਦੇ ਨਾਲ ਬਿਲੋਂਗ ਕਰਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਣੇ ਐਸਸੀ ਭਾਈਚਾਰੇ ਦੀ ਕੋਈ ਮਦਦ ਨਹੀਂ ਕੀਤੀ, ਕੋਈ ਉਹਨਾਂ ਨੂੰ ਰਿਲੀਫ ਫੰਡ ਨਹੀਂ ਦਵਾਏ, ਕੋਈ ਕੁਛ ਨਹੀਂ ਕੀਤਾ। ਅਤੇ ਤੁਹਾਡੇ ਸਾਹਮਣੇ ਆ ਕਿ ਅੱਜ ਵੈਦ ਸਾਹਿਬ ਵੀ ਜਿਹੜੇ ਆ ਨਾਕਾਮ ਸਾਬਤ ਹੋਏ ਆ, ਟੋਟਲ ਫੇਲੀਅਰ ਸਾਬਤ ਹੋਏ ਆ। ਆਹ ਕੁਛ ਦਿਨ ਪਹਿਲਾਂ ਹੀ ਡੇਹਲੋਂ ਪਿੰਡ ਦੇ ਵਿੱਚ ਉਹਨਾਂ ਦਾ ਜਿਹੜਾ ਤਕਰੀਬਨ ਤਕਰੀਬਨ ਕਾਫੀ ਵਿਰੋਧ ਔਰਤਾਂ ਵੱਲੋਂ ਹੋਇਆ ਟੋਭਾ ਭਰਨ ਦੇ ਲਈ। ਜਦੋਂ ਵਾਅਦੇ ਕਰਦੇ ਆ ਇਹ ਸਰਕਾਰਾਂ ਬਣਾਉਣ ਲੱਗੇ ਜਾਂ ਆਪਣੀ ਲੀਡਰਸ਼ਿਪ ਦੇ ਲਈ, ਉਦੋਂ ਇਹ ਭੁੱਲ ਜਾਂਦੇ ਆ ਕਿ ਇਹ ਵਾਅਦੇ ਪੂਰੇ ਵੀ ਕਰਨੇ ਪੈਣੇ ਆ। ਜਿਹੜਾ ਗਿੱਲ ਹਲਕਾ ਇਹਦਾ ਬਿਗੇਸਟ ਹਲਕਾ ਹੈ, ਤੁਸੀਂ ਵੀ ਸਮਝਦੇ ਹੋ ਇਸ ਚੀਜ਼ ਨੂੰ, ਅਤੇ ਬਿਗੇਸਟ ਹਲਕਾ ਹੈ ਅਤੇ ਇਹਦੇ ਵਿੱਚ ਇੱਕ ਸੌ ਪੱਚੀ ਪਿੰਡ ਅਤੇ ਇੱਕ ਸੌ ਪੰਤਾਲੀ ਕਲੋਨੀਆਂ ਆਉਂਦੀਆਂ ਨੇ। ਅਤੇ ਮੇਰੇ ਖਿਆਲ 'ਚ ਵੈਦ ਸਾਹਿਬ ਨੂੰ ਇੰਨੀਆਂ ਇਹਨਾਂ ਨੇ ਕਦੇ ਜਾ ਕੇ ਅੱਧੀਆਂ ਕਲੋਨੀਆਂ 'ਚ ਤਾਂ ਪੈਰ ਵੀ ਨਹੀਂ ਪਾਇਆ ਹੋਣਾ ਔਰ ਅੱਧੇ ਪਿੰਡਾਂ 'ਚ ਨਹੀਂ ਵੜੇ ਹੋਣੇ। ਤੁਸੀਂ ਜਾ ਕੇ ਦੇਖ ਲਓ ਸਾਰੀਆਂ ਕਲੋਨੀਆਂ ਦਾ ਹਾਲ, ਕਿਸੇ 'ਚ ਵੀ ਸੜਕ ਨਹੀਂ ਆ, ਕਿਸੇ 'ਚ ਵੀ ਕੋਈ ਪਾਣੀ ਦਾ ਨਿਕਾਸ ਨਹੀਂ ਆ, ਔਰ ਅੱਧ ਤੋਂ ਜ਼ਿਆਦਾ ਤਾਂ ਸਟਰੀਟ ਲਾਈਟਸ ਨਹੀਂ ਹੈਗੀਆਂ। ਔਰ ਚਿੱਟਾ ਥੋਕ 'ਚ ਵਿਕ ਰਿਹਾ, ਬਾਰਾਂ ਤੇਰਾਂ ਸਾਲ ਦੇ ਬੱਚੇ ਤੱਕ ਚਿੱਟਾ ਲੈ ਰਹੇ ਆ, ਕੋਈ ਇੱਥੇ ਸ਼ ਸੁਣਵਾਈ ਨਹੀਂ ਹੋ ਰਹੀ, ਸ਼ਰੇਆਮ ਗੁੰਡਾਗਰਦੀ ਆ। ਮੇਰੇ ਹੀ ਏਰੀਏ ਦੇ ਲੋਕ ਕਹਿ ਰਹੇ ਆ ਜੀ ਅਸੀਂ ਪੰਜਾਹ ਵਾਰ ਪੁਲਿਸ ਰਿਪੋਰਟ ਕਰ ਚੁੱਕੇ ਆ ਕਿ ਇੱਥੇ ਸ਼ਰੇਆਮ ਲੇਡੀਜ਼ ਔਰ ਬੰਦੇ ਸ਼ਰੇਆਮ ਚੌਂਕਾਂ 'ਚ ਖੜ੍ਹ ਕੇ ਸ਼ਰੇਆਮ ਸ਼ਾਮ ਨੂੰ ਚਿੱਟਾ ਵੇਚ ਰਹੇ ਆ, ਕੋਈ ਪੁਲਿਸ ਵੱਲੋਂ ਸੁਣਵਾਈ ਨਹੀਂ। ਮੁਹੱਲੇ ਵਾਲੇ ਕਰ ਕਰਕੇ ਰਿਪੋਰਟਾਂ ਤੰਗ ਆ ਚੁੱਕੇ ਨੇ। ਮਤਲਬ ਕਿ ਘੂਕ ਸੁੱਤੇ ਪਏ ਨੇ ਵੈਦ ਸਾਹਿਬ ਅਤੇ ਆਪਣਾ ਪੈਸਾ ਬਣਾਇਆ ਇਹਨਾਂ ਨੇ, ਸਰਕਾਰ ਦੇ ਵਿੱਚ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ।
ਹਲਕਾ ਗਿੱਲ ਨੂੰ ਜੇ ਆਪਾਂ ਛੱਡ ਕੇ ਉੱਦਾਂ ਪੰਜਾਬ ਦੀ ਜੇ ਗੱਲ ਕਰੀਏ, ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈਗੀ? ਤੁਸੀਂ ਵੀ ਪੰਜਾਬ ਦੇ ਵਿੱਚ ਕਾਫੀ ਜਗ੍ਹਾ ਜਗ੍ਹਾ 'ਤੇ ਘੁੰਮੇ ਹੋਏ ਹੋ।
ਲਾਅ ਐਂਡ ਆਰਡਰ ਦਾ ਦੇਖੋ ਜੀ, ਜੋ ਬਣਿਆ ਤਾਂ ਉਹਨੂੰ ਫੋਲੋ ਕਰਨਾ ਪੈਂਦਾ, ਪਰ ਤੁਹਾਡੇ ਸਾਹਮਣੇ ਹੈ ਕਿ ਲਾਅ ਐਂਡ ਆਰਡਰ ਦੀਆਂ ਧੱਜੀਆਂ ਤਾਂ ਸਾਡੇ ਲੁਧਿਆਣੇ 'ਚ ਹੀ ਉੱਡ ਰਹੀਆਂ ਨੇ। ਕਦੋਂ ਦੀ ਬੈਠੀ ਆ ਬੈਂਸਾਂ ਦੇ ਖਿਲਾਫ ਬੀਬੀ, ਆਪਣਾ ਰੇਪ ਕੇਸ ਦਾ ਮਸਲਾ ਲੈ ਕੇ ਉਹ ਬੀਬੀ ਕਦੋਂ ਦੀ ਬੈਠੀ ਆ, ਕਿੰਨੇ ਚਿਰ ਬਾਅਦ ਉਹਦੀ ਸੁਣਵਾਈ ਹੋਈ ਆ, ਹਜੇ ਤੱਕ ਵੀ ਬੈਂਸ ਸਾਹਿਬ ਦੀਆਂ ਅਰੈਸਟਾਂ ਨਹੀਂ ਹੋ ਰਹੀਆਂ। ਤੁਸੀਂ ਨਹੀਂ ਜਾਣ ਸਕਦੇ ਲਾਅ ਐਂਡ ਆਰਡਰ ਤਾਂ ਸ਼ਰੇਆਮ ਇਹ ਸਾਡੇ ਕਾਂਗਰਸੀ ਲੀਡਰਾਂ ਨੇ ਧੱਜੀਆਂ ਉਡਾ ਰੱਖੀਆਂ ਨੇ ਅਤੇ ਬੈਂਸ ਸਾਹਿਬ ਦੀ ਸਪੋਰਟ ਹੋ ਰਹੀ ਆ ਸ਼ਰੇਆਮ। ਆਸ਼ੂ ਜੀ ਹੋਣੀ ਉਹਦੀ ਸਪੋਰਟ ਕਰ ਰਹੇ ਨੇ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਮੈਂ ਪੰਜਾਬ ਦੀ ਗੱਲ ਕਰਦੀ, ਜਦੋਂ ਸਾਡੇ ਲੁਧਿਆਣੇ ਦੇ ਵਿੱਚ ਲਾਅ ਐਂਡ ਆਰਡਰ ਦੀ ਕੋਈ ਕੋਈ ਇੱਜ਼ਤ ਨਹੀਂ ਹੈਗੀ, ਕੋਈ ਫੋਲੋ ਨਹੀਂ ਹੋ ਰਿਹਾ ਲਾਅ ਐਂਡ ਆਰਡਰ, ਅਤੇ ਬਾਕੀ ਪੰਜਾਬ ਦੇ ਵੀ ਇਹੀ ਹਾਲਾਤ ਨੇ। ਇਹਨਾਂ ਨੇ ਜੰਗਲ ਰਾਜ ਬਣਾ ਰੱਖਿਆ, ਜਿਸ ਕੇ ਹੱਥ ਮੇ ਸੋਟੀ ਉਸੀ ਕੀ ਭੈਂਸ ਵਾਲਾ ਕੰਮ ਚੱਲ ਰਿਹਾ ਇੱਥੇ, ਕਿ ਸਾਰੇ ਆਪਣੇ ਹਿਸਾਬ ਨਾਲ ਲਾਅ ਐਂਡ ਆਰਡਰ ਚਲਾ ਰਹੇ ਨੇ ਅਤੇ ਕਾਨੂੰਨ ਦੀਆਂ ਧੱਜੀਆਂ ਸ਼ਰੇਆਮ ਉੱਡ ਰਹੀਆਂ ਨੇ, ਤੁਹਾਡੇ ਸਾਹਮਣੇ ਆ।
ਮਾਨਯੋਗ ਹਾਈ ਕੋਰਟ ਵੱਲੋਂ ਜਿਹੜਾ ਬੈਂਸ ਦੇ ਉੱਤੇ ਜਿਸ ਬੀਬੀ ਨੇ ਕੇਸ ਕੀਤਾ ਸੀਗਾ, ਉਹਦੇ ਉੱਤੇ ਇੱਕ ਪਰਚਾ ਦਰਜ ਕਰਨ ਦੇ ਆਦੇਸ਼ ਆਏ ਸੀਗੇ ਤੇ ਹੁਣ ਤੱਕ ਗ੍ਰਿਫਤਾਰੀ ਨਹੀਂ ਹੋਈ ਹੈਗੀ। ਇਹਦੇ ਵਿੱਚ ਤੁਸੀਂ ਕੀ ਜਦ ਰਾਜਨੀਤਿਕ ਕੋਈ ਸ਼ੜਯੰਤਰ ਹੈਗਾ ਜਾਂ ਲੋਕ ਇਨਸਾਫ ਪਾਰਟੀ ਨੂੰ ਡੈੱਡ ਕਰਕੇ ਬੈਂਸਾਂ ਨੂੰ ਕਾਂਗਰਸ ਦੇ ਵਿੱਚ ਲਿਆਉਣ ਦਾ ਕੋਈ ਕਵਾਇਦ ਚੱਲ ਰਹੀ ਹੈ?
ਦੋਨੇ ਚੀਜ਼ਾਂ ਹੋ ਸਕਦੀਆਂ ਨੇ। ਲੋਕ ਇਨਸਾਫ ਪਾਰਟੀ ਕਿਸੇ ਦੇ ਅਧੀਨ ਚੱਲਦੀ ਨਹੀਂ ਸੀ। ਇਹ ਉਹੀ ਬੈਂਸ ਸਾਹਿਬ ਆ ਜਿਹੜੇ ਕਹਿੰਦੇ ਸੀ ਘੱਟੋ ਘੱਟ ਮੇਰੇ ਨਾਲ ਗੱਲ ਕਰਨ ਲਈ ਬੰਦੇ ਦਾ ਮੁੱਖ ਮੰਤਰੀ ਦਾ ਅਹੁਦਾ ਹੋਣਾ ਜ਼ਰੂਰੀ ਆ। ਐਡਾ ਕੁ ਹੰਕਾਰ ਉਹਨਾਂ ਦੇ ਅੰਦਰ ਬੋਲਦਾ ਹੁੰਦਾ ਸੀ ਕਿ ਮੇਰੇ ਨਾਲ ਮੁੱਖ ਮੰਤਰੀ ਤੋਂ ਇਲਾਵਾ ਕੋਈ ਬੰਦਾ ਗੱਲ ਨਾ ਕਰੇ। ਅਤੇ ਸ਼ਾਇਦ ਉਹਨਾਂ ਨੂੰ ਪਿੰਚ ਹੋਈ ਹੋਵੇ, ਬਰਾਬਰੀ ਦੇ ਲੀਡਰਾਂ ਨੂੰ ਪਿੰਚ ਹੋਈ ਹੋਵੇ, ਮੌਜੂਦਾ ਸਰਕਾਰ 'ਚ ਬੈਠੇ ਲੀਡਰਾਂ ਨੂੰ ਪਿੰਚ ਹੋਈ ਹੋਣ ਇਹ ਗੱਲਾਂ, ਅਤੇ ਹੋ ਸਕਦਾ ਇਹ ਸ਼ੜਯੰਤਰ ਵੀ ਹੋਵੇ ਬੈਂਸ ਸਾਹਿਬ ਦੇ ਖਿਲਾਫ। ਬੈਂਸ ਸਾਹਿਬ ਨੇ ਜਿੰਨੇ ਕੁ ਕੰਮ ਕੀਤੇ ਨੇ, ਵਿਕਾਸ ਦੇ ਵੀ ਕੀਤੇ ਨੇ ਜਾਂ ਲੋਕਾਂ ਦੇ ਲਈ ਵੀ ਕੀਤੇ ਨੇ, ਪਰ ਜੇ ਅੱਜ ਆ ਕੇ ਉਹਨਾਂ ਨੇ ਇੱਕ ਗਲਤੀ ਵੀ ਕੀਤੀ ਆ ਤੇ ਉਹਦੀ ਸਜ਼ਾ ਮੰਨ ਲੈਣੀ ਚਾਹੀਦੀ ਆ ਉਹਨਾਂ ਨੂੰ। ਜੇ ਉਹਨਾਂ ਤੋਂ ਗਲਤੀ ਹੋਈ ਆ ਤੇ ਉਹ ਮੰਨ ਲੈਣ ਉਸ ਚੀਜ਼ ਨੂੰ, ਸਜ਼ਾ ਭੁਗਤਣ ਆਪਣੀ ਜੋ ਕਰਮ ਕੀਤੇ। ਬੰਦਾ ਗਲਤੀਆਂ ਦਾ ਪੁਤਲਾ ਹੁੰਦਾ, ਜੇ ਉਹਨਾਂ ਤੋਂ ਗਲਤੀ ਹੋਈ ਆ ਤੇ ਮੰਨ ਲੈਣ। ਵਿਰੋਧੀ ਪਾਰਟੀਆਂ ਉਹਨਾਂ ਦੀ ਇਸ ਗਲਤੀ ਨੂੰ ਉਛਾਲ ਕੇ ਉਹਨਾਂ ਨੂੰ ਤੋੜ ਮਰੋੜ ਕੇ ਵੀ ਪੇਸ਼ ਕਰ ਰਹੀ ਆ, ਹੋ ਸਕਦਾ ਆਪਣੇ ਪੈਰਾਂ 'ਚ ਸੁੱਟਣ ਦੀ ਗੱਲ ਹੋ ਰਹੀ ਹੋਵੇ। ਦੋਨੇ ਚੀਜ਼ਾਂ ਹੋ ਸਕਦੀਆਂ ਨੇ। ਮੈਂ ਤਾਂ ਇਹੀ ਕਹੂੰਗੀ ਬੈਂਸ ਸਾਹਿਬ ਨੂੰ, ਜੇ ਮੇਰੀ ਇੰਟਰਵਿਊ ਸੁਣਦੇ ਹੋਣ, ਜੇ ਤੁਹਾਡੇ ਤੋਂ ਗਲਤੀ ਹੋ ਵੀ ਗਈ ਹੈ ਤੇ ਮੰਨੋ ਉਸ ਗਲਤੀ ਨੂੰ, ਸਜ਼ਾ ਭੁਗਤੋ ਉਸ ਚੀਜ਼ ਦੀ। ਕਦੋਂ ਤੱਕ ਤੁਸੀਂ ਕਾਨੂੰਨ ਤੋਂ ਬਚੋਗੇ? ਕਾਨੂੰਨ ਤੇ ਹਰ ਇੱਕ ਦੇ ਲਈ ਇੱਕੋ ਜਿਹਾ, ਚਾਹੇ ਉਹ ਆਮ ਇਨਸਾਨ ਆ, ਚਾਹੇ ਉਹ ਕੋਈ ਲੀਡਰ ਆ, ਚਾਹੇ ਕੋਈ ਬਹੁਤ ਵੱਡੀ ਪਾਵਰ ਆ। ਜਿਸ ਨੇ ਗਲਤੀ ਕੀਤੀ ਆ ਉਹਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਆ, ਉਸ ਬੀਬੀ ਨੂੰ ਇਨਸਾਫ ਮਿਲਣਾ ਚਾਹੀਦਾ। ਜੇ ਉਹ ਬੀਬੀ ਚਾਰ ਮਹੀਨਿਆਂ ਤੋਂ ਪੰਜ ਮਹੀਨਿਆਂ ਤੋਂ ਬੈਠੀ ਤੜਫ ਰਹੀ ਆ ਤਾਂ ਉਹਦੇ ਹਾਲਾਤ ਤੁਸੀਂ ਦੇਖੋ। ਹੁਣ ਇੱਕ ਹੋਰ ਬੀਬੀ ਬੈਠ ਗਈ ਆ, ਹੋਰ ਕਿਉਂ ਨਹੀਂ ਬਹਿੰਦੀਆਂ? ਹੋਰ ਕਿਸੇ ਲੀਡਰ ਦੇ ਖਿਲਾਫ ਕਿਉਂ ਨਹੀਂ ਬਹਿੰਦੀਆਂ? ਜਿੱਥੇ ਕੁਝ ਹੋਏਗਾ ਵੀਰ ਜੀ, ਉੱਥੇ ਹੀ ਗੱਲ ਹੋਏਗੀ। ਅਤੇ ਬਾਕੀ ਤਾਂ ਤੁਹਾਡੇ ਸਾਹਮਣੇ ਹੀ ਆ ਜੋ ਕੁਛ ਪੋਲੀਟੀਕਲ ਏਜੰਡੇ ਚੱਲ ਰਹੇ ਨੇ ਜਾਂ ਪਬਲਿਕ ਦੇ ਵਿੱਚ ਲੋਕਾਂ ਦੇ ਸਾਹਮਣੇ ਨਵੇਂ ਮੈਸੇਜ ਆ ਰਹੇ ਨੇ, ਉਹ ਤੁਹਾਡੇ ਸਾਹਮਣੇ ਆ ਕਿ ਕਾਨੂੰਨ ਦੀਆਂ ਧੱਜੀਆਂ ਵੀ ਉੱਡ ਰਹੀਆਂ ਨੇ ਅਤੇ ਕੋਰਟ ਦੀਆਂ ਜਿਹੜੀਆਂ ਆਰਡਰਸ ਦੀਆਂ ਧੱਜੀਆਂ ਵੀ ਉੱਡ ਰਹੀਆਂ ਨੇ, ਤੁਹਾਡੇ ਸਾਹਮਣੇ ਆ।
ਹੁਣ ਆਪਾਂ ਗੱਲ ਕਰਦੇ ਕਿਸਾਨੀ ਮੁੱਦੇ ਨੂੰ ਲੈ ਕੇ। Aam Aadmi Party ਵੱਲੋਂ ਹਮੇਸ਼ਾ ਹੀ ਕਿਸੇ ਨਾ ਕਿਸੇ ਫਰੰਟ ਨੂੰ ਲੈ ਕੇ ਕਿਸੇ ਨਾ ਕਿਸੇ ਨੂੰ ਸਪੋਰਟ ਕੀਤੀ ਜਾਂਦੀ ਹੈ। ਐਤਕੀ ਕਿਸਾਨੀ ਮੁੱਦਾ ਚੱਲ ਰਿਹਾ, ਤੁਹਾਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, Aam Aadmi Party ਕਿੱਥੇ ਤੱਕ ਸਪੋਰਟ ਕਰੇ ਕਿਸਾਨੀ ਮੁੱਦੇ ਨੂੰ?
ਅਸੀਂ ਉਦੋਂ ਤੱਕ ਸਪੋਰਟ ਕਰਾਂਗੇ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਕਿਸਾਨ ਸਾਡੇ ਅੰਨਦਾਤਾ ਨੇ, ਕਿਸਾਨਾਂ ਤੋਂ ਬਿਨਾਂ ਸਾਡੀ ਜਿਹੜੀ ਜ਼ਿੰਦਗੀ ਆ ਉਹ ਮੈਂ ਜ਼ੀਰੋ ਮੰਨਦੀ ਹਾਂ। ਜੇ ਅਸੀਂ ਖਾਵਾਂਗੇ ਪੀਵਾਂਗੇ ਨਹੀਂ ਤਾਂ ਅਸੀਂ ਜੀ ਨਹੀਂ ਸਕਦੇ। ਸਾਡੇ ਪੇਟ ਭਰਨ ਵਾਲੇ ਸਾਡੇ ਅੰਨਦਾਤਾ ਨੇ। ਬੜੇ ਲੋਕ ਕਹਿੰਦੇ ਨੇ ਜੀ ਇਹ ਅੱਤਵਾਦੀ ਬੈਠੇ ਨੇ, ਇਹ ਦ ਦੰਗਾ ਹੀ ਕਰਦੇ ਨੇ, ਇਹ ਨਕਸਲੀ ਨੇ, ਇਹ ਸੋਨਾਲੀ ਫੋਗਾਟ ਵਰਗੀ ਬਕਵਾਸ ਕਰਦੀ ਆ। ਅਤੇ ਮੈਂ ਇੱਕੋ ਚੀਜ਼ ਕਹੂੰਗੀ ਕਿ ਤੁਸੀਂ ਮੈਨੂੰ ਦੱਸੋ ਵੀ ਉਹ ਆਪਣੇ ਹੱਕਾਂ ਲਈ ਬੈਠੇ ਨੇ, ਕੋਈ ਹਥਿਆਰ ਲਈ ਬੈਠੇ ਨੇ ਉੱਥੇ? ਅੱਜ ਤੱਕ ਉਹਨਾਂ ਵੱਲੋਂ ਕੋਈ ਦੰਗਾ ਹੋਇਆ ਹੋਵੇ, ਕੋਈ ਭੜਕਾਊ ਭਾਸ਼ਣ ਹੋਏ ਹੋਣ ਜਾਂ ਉਹਨਾਂ ਦੀ ਵਜ੍ਹਾ ਨਾਲ ਕੋਈ ਕਿਸੇ ਨੂੰ ਨੁਕਸਾਨ ਹੋਇਆ ਹੋਵੇ? ਉਲਟਾ ਉਹਨਾਂ ਦਾ ਨੁਕਸਾਨ ਹੋਇਆ। ਪਾਣੀਆਂ 'ਚ ਘਰ ਉਹਨਾਂ ਦੇ ਤੈਰੇ, ਘਰਾਂ ਨੂੰ ਅੱਗ ਉਹਨਾਂ ਦਿਆਂ ਨੂੰ ਲੱਗੀ, ਉਹਨਾਂ ਦੇ ਤੰਬੂਆਂ ਤੱਕ ਅੱਗ ਲੱਗੀ। ਕੋਈ ਕਿਸੇ ਲੀਡਰ ਦੇ ਘਰੇ ਅੱਗ ਲੱਗੀ?
ਕੋਈ ਪਹੁੰਚਿਆ ਉੱਥੇ? ਕੋਈ ਪਹੁੰਚੀ ਫਾਇਰ ਬ੍ਰਿਗੇਡ? ਕਿਸੇ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ? ਇਹ ਅੱਗ ਲਾ ਸਕਦੇ ਨੇ, ਇਹ ਬੁਝਾ ਨਹੀਂ ਸਕਦੇ। ਜੋ ਅੱਗ ਕਿਸਾਨਾਂ ਦੇ ਸੀਨਿਆਂ 'ਚ ਮੱਚ ਰਹੀ ਹੈ ਨਾ, ਉਹਨੂੰ ਸਿਰਫ Aam Aadmi Party ਸਮਝ ਸਕਦੀ ਆ, ਕਿਉਂਕਿ Aam Aadmi Party ਹਮੇਸ਼ਾ ਸੰਘਰਸ਼ਸ਼ੀਲ ਲੋਕਾਂ ਦਾ ਸਾਥ ਦਿੰਦੀ ਆਈ ਆ ਅਤੇ ਸੰਘਰਸ਼ ਵਿੱਚੋਂ ਪੈਦਾ ਹੋਈ Aam Aadmi Party ਆ। ਅਸੀਂ ਉਹਨਾਂ ਦੇ ਸੰਘਰਸ਼ ਦੇ ਨਾਲ ਖੜ੍ਹੇ ਹਾਂ। ਅਤੇ ਇੱਕ ਵਿਪ ਜਾਰੀ ਹੋਈ ਸੀਗੀ ਕਿ ਮੌਨਸੂਨ ਸੈਸ਼ਨ ਦੇ ਵਿੱਚ ਇੱਕ ਵਿਪ ਜਾਰੀ ਹੋਈ ਸੀ ਕਿ ਕਿਸਾਨਾਂ ਦੇ ਹੱਕ ਵਿੱਚ ਹਰ ਪੋਲੀਟੀਕਲ ਲੀਡਰ ਬੋਲੇ, ਹਰ ਪਾਰਟੀ ਦਾ ਲੀਡਰ ਬੋਲੇ। ਇਸ ਟਾਈਮ ਪਾਰਟੀ ਭੁੱਲ ਜਾਵੇ ਕਿ ਅਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ। ਅਗਰ ਉਹ ਸਹੀ ਮਾਇਨਿਆਂ 'ਚ ਕਿਸਾਨਾਂ ਦੇ ਨਾਲ ਖੜ੍ਹੇ ਨੇ ਤਾਂ ਉਹ ਅਸੈਂਬਲੀ ਦੇ ਵਿੱਚ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਉਠਾਉਣਗੇ। ਉਠਾਈ ਕਿਸੇ ਨੇ? ਸਿੱਧੂ ਸਾਹਿਬ ਦੇ ਤਿਲਕ ਦੇ ਉੱਤੇ ਸਾਰੇ ਪਹੁੰਚ ਗਏ ਆ, ਉਹਨਾਂ ਦੀ ਗੱਦੀ ਨਸ਼ੀਨੀ ਦੇ ਵਿੱਚ ਪਹੁੰਚ ਗਏ ਆ। ਕਿਆ ਉਹਨਾਂ ਨੂੰ ਨਹੀਂ ਪਤਾ ਸੀ ਕਿ ਅੱਜ ਸਾਡਾ ਅਸੈਂਬਲੀ ਦੇ ਵਿੱਚ ਅਸੀਂ ਬੋਲਣਾ? ਉਹ ਸਾਰੇ ਦੇ ਸਾਰੇ ਉੱਥੇ ਪਹੁੰਚ ਗਏ। ਤੁਸੀਂ ਉਹ ਦਰਸ਼ਨ ਬਰਾੜ ਦਾ ਹਾਲ ਦੇਖ ਲਓ। ਉਹ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਐਮ ਐਲ ਏ ਬਣਾਇਆ ਹੋਇਆ ਜਿਹਨੂੰ ਬੋਲਣਾ ਤੱਕ ਨਹੀਂ ਆਉਂਦਾ, ਜਿਹਨੂੰ ਬੋਲਣ ਦੀ ਤਮੀਜ਼ ਤੱਕ ਨਹੀਂ ਆ, ਔਰ ਬਾਅਦ ਵਿੱਚ ਫਿਰ ਤੁਸੀਂ ਉਹਨਾਂ ਦੇ ਤੁਸੀਂ ਦੇਖ ਲਓ ਕਾਲੇ ਘਟਾਲੇ ਵੀ ਨਿਕਲ ਰਹੇ ਨੇ। ਮੈਂ ਇੱਕੋ ਚੀਜ਼ ਕਹੂੰਗੀ ਕਿ ਭਗਵੰਤ ਮਾਨ ਜੀ ਨੇ ਹਮੇਸ਼ਾ ਆਵਾਜ਼ ਉਠਾਈ ਆ ਅਸੈਂਬਲੀ ਦੇ ਵਿੱਚ, ਹਮੇਸ਼ਾ ਪੰਜਾਬੀ ਹੋ ਕੇ ਉਹ ਪੰਜਾਬੀ ਹੋਣ ਦਾ ਹੱਕ ਅਦਾ ਕਰਦੇ ਆ ਰਹੇ ਨੇ, ਇਹ ਕਿਸਾਨੀ ਭਾਈਚਾਰੇ ਦੇ ਨਾਲ ਖੜ੍ਹੇ ਹੋਣ ਦਾ ਹੱਕ ਅਦਾ ਕਰਦੇ ਨੇ। kejriwal ਸਾਹਿਬ ਉਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਨੇ। ਸਾਡਾ ਹਰ ਇੱਕ ਵਲੰਟੀਅਰ ਸਲਿਊਟ ਕਰਦਾ ਹੈ ਕਿਸਾਨ ਭਾਈਚਾਰੇ ਨੂੰ, ਉਹਨਾਂ ਦੇ ਸੰਘਰਸ਼ ਨੂੰ, ਅਤੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਜੇ ਸਾਨੂੰ ਇਜਾਜ਼ਤ ਹੋਵੇ ਉਹਨਾਂ ਦੀਆਂ ਸਟੇਜਾਂ 'ਤੇ ਜਾ ਕੇ ਬੋਲਣ ਦੀ, ਜਾਂ ਮੈਨੂੰ ਵੀ ਇਜਾਜ਼ਤ ਹੋਵੇ ਉਹਨਾਂ ਦੀਆਂ ਸਟੇਜਾਂ 'ਤੇ ਜਾ ਕੇ ਬੋਲਣ ਦੀ, ਮੈਂ ਕਿਸਾਨੀ ਸੰਘਰਸ਼ ਅੱਗੇ ਅਪੀਲ ਕਰਦੀ ਹਾਂ ਕਿ ਸਾਨੂੰ ਉੱਥੇ ਬੋਲਣ ਦਾ ਮੌਕਾ ਦਿਓ, ਅਸੀਂ ਤੁਹਾਡੇ ਹੱਕ 'ਚ ਬੋਲ ਸਕੀਏ, ਤੁਹਾਡੇ ਨਾਲ ਬੋਲ ਸਕੀਏ, ਤਾਂ ਅਸੀਂ ਜ਼ਰੂਰ ਉੱਥੇ ਜਾ ਕੇ ਵੀ ਬੋਲਾਂਗੇ। ਬੜੇ ਲੋਕ ਮੈਨੂੰ ਕਮੈਂਟ ਕਰਦੇ ਜਦੋਂ ਮੈਂ ਲਾਈਵ ਪਾਉਂਦੀ ਹਾਂ ਕਿ ਕਿਸਾਨੀ ਧਰਨੇ ਦੇ ਵਿੱਚ ਜਾ ਕੇ ਬੋਲੋ। ਜੇ ਸਾਨੂੰ ਕਿਸਾਨੀ ਸੰਘਰਸ਼ ਜਾਂ ਜਥੇਬੰਦੀਆਂ ਇਜਾਜ਼ਤ ਦਿੰਦੀਆਂ ਨੇ ਤੇ ਅਸੀਂ ਉੱਥੇ ਜਾ ਕੇ ਵੀ ਬੋਲਾਂਗੇ। ਭਗਵੰਤ ਜੀ ਵੀ ਬੋਲਣਗੇ, ਅਸੀਂ ਵੀ ਬੋਲਾਂਗੇ, ਸਭ ਬੋਲਾਂਗੇ, ਕਿਉਂਕਿ ਸਾਨੂੰ ਆਵਾਜ਼ ਉਠਾਉਣ ਲਈ ਪਲੇਟਫਾਰਮ ਚਾਹੀਦਾ। ਸਾਨੂੰ ਮੌਕਾ ਦਿਓ, ਅਸੀਂ ਤੁਹਾਡੇ ਨਾਲ ਉੱਥੇ ਆ ਕੇ ਖੜਾਂਗੇ।
ਲੇਕਿਨ ਕਿਸਾਨ ਜਥੇਬੰਦੀ ਤੋਂ ਹਮੇਸ਼ਾ ਹੀ ਇੱਕ ਵਿਰੋਧ ਕੀਤਾ ਜਾ ਰਿਹਾ ਵੀ ਕਿਸੇ ਵੀ ਪਾਰਟੀ ਨੂੰ ਅਸੀਂ ਆਪਣੇ ਨਾਲ ਖੜਨ ਨਹੀਂ ਦੇਣਾ ਹੈਗਾ। ਤੁਸੀਂ ਇਸ ਵਿਸ਼ੇ 'ਤੇ ਕੀ ਕਹਿੰਦੇ ਹੋ, ਕੀ ਵਿਚਾਰ ਹੈਗੇ ਤੁਹਾਡੇ?
ਉਹ ਉਹਨਾਂ ਦੇ ਵਿਚਾਰ ਨੇ ਜੀ, ਉਹ ਸਹੀ ਕਹਿੰਦੇ ਨੇ। ਇਹਨਾਂ ਨੇ ਜਾ ਕੇ ਸਿਆਸੀ ਰੋਟੀਆਂ ਹੀ ਸੇਕਣੀਆਂ ਸੀ ਉੱਥੇ, ਅਕਾਲੀ ਕਾਂਗਰਸੀਆਂ ਨੇ ਸਿਆਸੀ ਰੋਟੀਆਂ ਸੇਕਣੀਆਂ ਸੀ। ਅਸੀਂ ਸੱਤਾ 'ਚ ਨਹੀਂ ਸੀ ਬਾਈ ਜੀ, ਸੱਤਾ ਵਿੱਚ ਸੀ ਅਕਾਲੀ ਅਤੇ ਕਾਂਗਰਸੀਏ, ਸੱਤਾ 'ਚ ਸੀ ਸਿਮਰਤ Badal, ਉੱਥੇ ਬੈਠੀ ਸੀ, ਕੈਬਨਿਟ ਮਿਨਿਸਟਰ ਸੀ, ਸੱਤਾ ਵਿੱਚ ਸੀਗੀ ਕਾਂਗਰਸ। ਇਹਨਾਂ ਨੇ ਬਿੱਲ ਪਾਸ ਕੀਤੇ ਨੇ, ਇਹਨਾਂ ਨੇ ਉਹਨਾਂ ਦੇ ਸਾਈਨ ਕੀਤੇ ਨੇ ਤਿੰਨੇ ਕਾਲੇ ਕਾਨੂੰਨਾਂ 'ਤੇ। Aam Aadmi Party ਦੇ ਕਿਸ ਲੀਡਰ ਨੇ ਸਾਈਨ ਕੀਤੇ ਨੇ ਉਸ ਕਾਲੇ ਕਾਨੂੰਨ 'ਤੇ? ਭਗਵੰਤ ਜੀ ਨੇ ਡੇ ਵਨ ਤੋਂ ਇਹਨਾਂ ਕਾਲੇ ਕਾਨੂੰਨਾਂ ਦੀ ਬਗਾਵਤ ਕੀਤੀ ਆ, ਖਿਲਾਫਤ ਕੀਤੀ ਆ, ਅਤੇ ਫਿਰ ਉਹ ਕਿਵੇਂ ਇਹਨਾਂ ਨੂੰ ਚੜ੍ਹਨ ਦੇ ਦੇਣਗੇ ਆਪਣੀਆਂ ਸਟੇਜਾਂ 'ਤੇ? ਕਿਵੇਂ ਹਰਸਿਮਰਤ Badal ਜਾ ਕੇ ਉੱਥੇ ਡਰਾਮਾ ਕਰ ਲੂਗੀ? ਕਿਵੇਂ ਜਾ ਕੇ ਕੋਈ ਕਾਂਗਰਸੀ ਲੀਡਰ ਉੱਥੇ ਜਾ ਕੇ ਡਰਾਮਾ ਕਰ ਲੂਗਾ? ਉਹਨਾਂ ਦੇ ਜ਼ਖਮਾਂ ਦੇ ਉੱਤੇ ਲੂਣ ਪਾਉਣ ਲਈ ਥੋੜ੍ਹਾ ਉਹ ਸੱਦਣਗੇ ਇਹਨਾਂ ਨੂੰ ਸਟੇਜਾਂ 'ਤੇ? ਬਿਲਕੁਲ ਨਹੀਂ ਸੱਦਣਗੇ। ਮੈਂ ਸਲਿਊਟ ਕਰਦੀ ਹਾਂ ਉਹਨਾਂ ਦੀ ਇਸ ਭਾਵਨਾ ਨੂੰ ਕਿ ਉਹਨਾਂ ਨੇ ਸਿਆਸੀ ਲੀਡਰਾਂ ਨੂੰ ਨਹੀਂ ਚੜ੍ਹਨ ਦਿੱਤਾ।
ਉਸ ਟਾਈਮ ਜਦੋਂ ਕਿਸਾਨ ਆਰਡੀਨੈਂਸ ਪਾਸ ਹੋਇਆ ਸੀਗਾ, ਅਕਾਲੀ ਦਲ ਤੇ ਬੀਜੇਪੀ ਇਕੱਠੇ ਸੀਗੇ। ਜੁਆਇੰਟ ਵੈਂਚਰ ਜਿਹੜਾ ਟੁੱਟਿਆ ਹੈਗਾ, ਉਹਨਾਂ ਨੇ ਕੀ ਦੇਖਿਆ ਵੀ ਸਾਡਾ ਵੋਟ ਬੈਂਕ ਟੁੱਟਦਾ ਪਿਆ, ਅਕਾਲੀ ਦਲ ਨੂੰ ਇਹ ਮਨਸ਼ਾ ਹੋ ਗਈ ਸੀਗੀ ਕੋਈ ਮਨ 'ਚ?
ਤੁਹਾਨੂੰ ਕੀ ਲੱਗਦਾ ਕਿ ਅਕਾਲੀ ਦਲ ਔਰ ਬੀਜੇਪੀ ਦਾ ਜੁਆਇੰਟ ਵੈਂਚਰ ਆ? ਕਾਂਗਰਸ ਦਾ ਜੁਆਇੰਟ ਵੈਂਚਰ ਨਹੀਂ ਹੈ ਭਾਜਪਾ ਦੇ ਨਾਲ? ਬਿਲਕੁਲ ਹੈ, ਕਾਂਗਰਸ ਦਾ ਜੁਆਇੰਟ ਵੈਂਚਰ ਵੀ ਹੈ ਭਾਜਪਾ ਦੇ ਨਾਲ। ਇਨਡਾਇਰੈਕਟਲੀ ਭਾਜਪਾ ਨੇ ਹੀ ਕਾਂਗਰਸ ਨੂੰ ਜਿਤਵਾਇਆ ਸੀ ਨਾਲ ਰਲ ਕੇ। ਇਹ ਸਾਰੀ ਪਲੈਨਡ ਸੀਗਾ, ਸਭ ਕੁਝ ਪਲੈਨਡ ਸੀਗਾ। ਇਹ ਸਭ ਕੁਝ ਲੋਕਾਂ ਦੇ ਸਾਹਮਣੇ ਆ ਰਿਹਾ। ਕਿਸਾਨ ਵੀਰ ਕੋਈ ਇੰਨੇ ਅਨਪੜ੍ਹ ਨਹੀਂ ਆ, ਕਿਸਾਨੀ ਲੀਡਰ ਇੰਨੇ ਅਨਪੜ੍ਹ ਨਹੀਂ ਆ, ਸਭ ਕੁਝ ਪਤਾ ਉਹਨਾਂ ਨੂੰ, ਸਭ ਕੁਝ ਉਹਨਾਂ ਨੂੰ ਦਿਖਦਾ। ਅਗਰ ਉਹਨਾਂ ਨੇ ਬਾਈਕਾਟ ਕੀਤੇ ਇਹਨਾਂ ਦੇ ਤਾਂ ਸੋਚ ਸਮਝ ਕੇ ਕੀਤੇ ਆ।
ਜਿੱਥੇ kejriwal ਸਾਹਿਬ ਆਏ ਸੀਗੇ, ਆਪਣੀ ਸਪੀਚ ਦੇ ਵਿੱਚ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਇੱਕ ਚੀਜ਼ ਕਹੀ ਸੀਗੀ ਵੀ ਮੇਰਾ ਜਿਹੜਾ ਕੈਂਡੀਡੇਟ ਹੋਏਗਾ ਸੀਐਮ ਪਦ ਦਾ, ਉਹ ਸਿੱਖ ਹੋਏਗਾ। ਉੱਥੇ ਹੀ ਦੂਸਰੇ ਦਿਨ ਇੱਕ ਸੁਖਬੀਰ ਸਿੰਘ ਬਾਦਲ ਵੱਲੋਂ ਐਲਾਨਿਆ ਜਾਂਦਾ ਹੈਗਾ, ਜੇ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਹੈਗੀ ਹੈ ਤੇ ਡਿਪਟੀ ਸੀਐਮ ਜਿਹੜਾ ਇੱਕ ਹੋਏਗਾ ਹਿੰਦੂ ਤੇ ਇੱਕ ਹੋਏਗਾ ਦਲਿਤ। ਤੁਹਾਡੇ ਵਿਚਾਰ ਕੀ ਨੇ ਇਸ ਵਿਸ਼ੇ ਤੇ? ਕਿਉਂਕਿ ਇੱਕ ਅਲੱਗ ਜਿਹਾ ਹੀ ਕਿਉਂਕਿ ਰਾਜਨੀਤਿਕ ਦਲ ਹੈਗਾ, ਉਹ ਪੁਰਾਣੀ ਪਾਰਟੀ ਹੈਗੀ, ਐਕਸਪੀਰੀਅੰਸ ਨੇ, ਤੇ ਉਹ ਕੀ ਚੀਜ਼ਾਂ ਖੇਡ ਰਹੇ ਨੇ?
ਬਾਦਲ ਸਾਹਿਬ ਤੋਂ ਵਧੀਆ ਪੋਲੀਟੀਸ਼ਨ ਕੋਈ ਨਹੀਂ ਸੀਗਾ, ਵੱਡੇ ਬਾਦਲ ਸਾਹਿਬ ਤੋਂ। ਸੁਖਬੀਰ ਬਾਦਲ ਜੀ ਨੂੰ ਤਾਂ ਸਿੱਖਣਾ ਚਾਹੀਦਾ ਉਹਨਾਂ ਤੋਂ। ਉਹਨਾਂ ਦੇ ਤਾਂ ਫਾਦਰ ਨੇ, ਉਹ ਹਰ ਸਟੇਜ 'ਤੇ ਕਹਿੰਦੇ ਨੇ ਮੇਰੇ ਪਿਓ ਵਰਗੇ ਨੇ। ਉਹਨਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਬਾਦਲ ਸਾਹਿਬ ਉਹਨਾਂ ਦੇ ਪਿਓ ਨੇ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਨ੍ਹਾਂ ਦਾ ਪਿਓ ਐਡਾ ਵੱਡਾ ਪੋਲੀਟੀਸ਼ਨ ਹੋਵੇ, ਉਹਨਾਂ ਤੋਂ ਸਿੱਖ ਨਹੀਂ ਸਕਦੇ? ਇਹ ਲੋਕਾਂ ਨੂੰ ਕਹਿੰਦੇ ਆ ਕਿ ਅਸੀਂ ਮਤਲਬ ਲੋਕਾਂ ਦੇ ਹੱਕ ਦੀ ਗੱਲ ਕੀਤੀ ਆ, ਤਾਂ ਫਿਰ ਹਰਸਿਮਰਤ ਬਾਦਲ ਨੇ ਉਦੋਂ ਕਿਉਂ ਨਹੀਂ ਅਸਤੀਫਾ ਦਿੱਤਾ ਜਦੋਂ ਉਹਨਾਂ ਦੇ ਸਾਹਮਣੇ ਕਾਲੇ ਕਾਨੂੰਨ ਰੱਖੇ ਗਏ ਸੀ? ਔਰ ਦੂਸਰੀ ਗੱਲ ਸਭ ਤੋਂ ਵੱਡੀ ਕਿ ਉਹ ਕਹਿ ਰਹੇ ਨੇ ਕਿ ਅਸੀਂ ਇੱਕ ਹਿੰਦੂ ਐਲਾਨਾਂਗੇ ਤੇ ਇੱਕ ਸਿੱਖ ਐਲਾਨਾਂਗੇ। ਤੁਸੀਂ ਮੈਨੂੰ ਦੱਸ ਦਿਓ ਦੱਸ ਦਿਓ ਡਿਪਟੀ ਸੀਐਮ ਦੀ ਕੀ ਪਾਵਰ ਹੁੰਦੀ ਹੈ? ਕੀ ਕਰ ਸਕਦਾ ਉਹ ਪੰਜਾਬ ਦੇ ਲਈ? ਡਿਪਟੀ ਸੀਐਮ ਕੋਈ ਸਿੱਖ ਜਾਂ ਹਿੰਦੂ, ਇਹ ਹੁਣ ਸਾਡੇ ਭਾਈਚਾਰਕ ਧਾਰਮਿਕ ਦੰਗੇ ਕਰਾਉਣਾ ਚਾਹੁੰਦੇ ਨੇ, ਧਾਰਮਿਕ ਲੜਾਈਆਂ ਕਰਾਉਣਾ ਚਾਹੁੰਦੇ ਨੇ। ਹੁਣੇ ਕਿਉਂ ਯਾਦ ਆਇਆ ਸੁਖਬੀਰ ਬਾਦਲ ਸਾਹਿਬ ਨੂੰ ਕਿ ਇੱਕ ਹਿੰਦੂ ਹੋਣਾ ਚਾਹੀਦਾ, ਇੱਕ ਸਿੱਖ ਹੋਣਾ ਚਾਹੀਦਾ, ਫਿਰ ਇੱਕ ਮੁਸਲਿਮ ਵੀ ਹੋਣਾ ਚਾਹੀਦਾ, ਇੱਕ ਕ੍ਰਿਸਚਨ ਵੀ ਹੋਣਾ ਚਾਹੀਦਾ? ਫਿਰ ਚਾਰੇ ਧਰਮਾਂ ਦੇ ਡਿਪਟੀ ਸੀਐਮ ਲਾਓ ਸੁਖਬੀਰ ਸਾਹਿਬ ਜੀ, ਲਾਓ ਤੁਸੀਂ।
ਤੁਹਾਨੂੰ ਕੀ ਲੱਗਦਾ ਧਰਮ ਦੀ ਰਾਜਨੀਤੀ ਹੋ ਰਹੀ ਹੈ? ਪੋਲੀਟੀਕਲ ਸਿਸਟਮ ਜਿਹੜਾ ਧਾਰਮਿਕ ਜਥੇਬੰਦੀਆਂ ਨੂੰ ਆਪਸ 'ਚ ਲੜਾਉਣਾ ਚਾਹੁੰਦਾ ਹੈ?
ਬਿਲਕੁਲ ਸ਼ਰੇਆਮ ਇਹ ਉਹੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਹੁਣ ਤੁਸੀਂ ਮੈਨੂੰ ਦੱਸੋ, ਦੋ ਭਾਈਚਾਰੇ ਨੂੰ ਤੁਸੀਂ ਖੁਸ਼ ਕਰ ਰਹੇ ਹੋ, ਅਸੀਂ ਇੱਕ ਸਿੱਖ ਨੂੰ ਦੇਵਾਂਗੇ ਜੀ, ਇੱਕ ਹਿੰਦੂ ਨੂੰ ਦੇਵਾਂਗੇ, ਫਿਰ ਦੋ ਦੋ ਦੂਸਰੇ ਕਿਉਂ ਨਹੀਂ? ਫਿਰ ਮੁਸਲਿਮ ਕਿਉਂ ਨਹੀਂ? ਫਿਰ ਚੱਕੋ ਮਲੇਰਕੋਟਲੇ ਤੋਂ ਵੀ ਇੱਕ ਮੁਸਲਿਮ ਭਰਾ, ਉਹਨੂੰ ਵੀ ਦਿਓ, ਫਿਰ ਦੋ ਇੱਕ ਇੱਕ ਕ੍ਰਿਸਚਨ ਭਰਾ ਨੂੰ ਵੀ। ਜੇ ਤੁਸੀਂ ਧਰਮਾਂ ਦੇ ਪ੍ਰਸ਼ਾਦ ਵੰਡਣੇ ਆ ਜਾਂ ਤੁਸੀਂ ਧਰਮਾਂ ਨੂੰ ਇੱਕੋ ਜਿਹਾ ਸਮਝਦੇ ਹੋ, ਫਿਰ ਦੂਸਰੇ ਦੋ ਧਰਮਾਂ ਨੂੰ ਕਿਉਂ ਛੱਡ ਰਹੇ ਹੋ? ਫਿਰ ਉਹਨਾਂ ਨੂੰ ਵੀ ਲਓ। ਇਹ ਨਕਸਲੀ ਦੰਗੇ ਕਰਾਉਣੇ ਜਾਂ ਧਾਰਮਿਕ ਦੰਗੇ ਕਰਾਉਣੇ, ਇਹ ਇਹਨਾਂ ਦੀ ਪਹਿਲਾਂ ਤੋਂ ਫਿਤਰਤ ਰਹੀ ਆ। ਇਹ ਪਹਿਲਾਂ ਤੋਂ ਇਹਨਾਂ ਚੀਜ਼ਾਂ ਵਿੱਚ ਮਾਹਰ ਨੇ ਤੇ ਹੁਣ ਵੀ ਇਹ ਪੋਲੀਟੀਕਲ ਏਜੰਡਿਆਂ ਦੇ ਵਿੱਚ ਵੀ ਇਹੀ ਚੀਜ਼ਾਂ ਦੀ ਲੜਾਈ ਲੜ ਰਹੇ। kejriwal ਸਾਹਿਬ ਨੇ ਇੱਕ ਗੱਲ ਕਹੀ ਆ, ਸਿਰਫ ਸਿੱਖ ਭਾਵਨਾਵਾਂ ਨੂੰ ਉਹ ਠੇਸ ਨਾ ਪਹੁੰਚੇ। ਉਹਨਾਂ ਨੇ ਇਸ ਕਰਕੇ ਕਿਹਾ ਕਿ ਪੰਜਾਬ ਸਿੱਖੀ ਤੇ ਸਰਦਾਰੀ ਨੂੰ ਰਿਪਰੈਜ਼ੈਂਟ ਕਰਦਾ, ਪੰਜਾਬ ਸਿੱਖੀ ਤੇ ਸਰਦਾਰੀ ਨੂੰ ਰਿਪਰੈਜ਼ੈਂਟ ਕਰਦਾ, ਇਸ ਕਰਕੇ ਉਹਨਾਂ ਨੇ ਕਿਹਾ ਕਿ ਇੱਕ ਸਿੱਖ ਚਿਹਰਾ ਹੋਏਗਾ। ਉਹਨਾਂ ਨੇ ਸਿਰਫ ਇਹ ਚੀਜ਼ ਲੋਕਾਂ ਦੇ ਦਿਲ ਚੋਂ ਖਾਦਸ਼ਾ ਦੂਰ ਕੀਤਾ ਕਿ ਕਿਤੇ kejriwal ਸਾਹਿਬ ਕੋਈ ਹਿੰਦੂ ਜਾਂ ਕੋਈ ਆਪਣੇ ਵੱਲੋਂ ਜਾਂ ਆਪ ਨਾ ਆ ਜਾਣ ਸੀਐਮ। ਉਹਨਾਂ ਨੇ ਇਹ ਚੀਜ਼ ਦਾ ਖਾਦਸ਼ਾ ਦੂਰ ਕੀਤਾ ਕਿ ਤੁਹਾਡੇ ਵਿੱਚੋਂ ਹੀ ਹੋਏਗਾ, ਤੁਹਾਡਾ ਹੀ ਪੰਜਾਬੀ ਭਰਾ ਹੋਏਗਾ, ਤੁਹਾਡਾ ਹੀ ਸਰਦਾਰ ਭਰਾ ਹੋਏਗਾ। ਉਹਨਾਂ ਨੇ ਕੁਛ ਨਹੀਂ ਇੱਦਾਂ ਦਾ ਕਿਹਾ, ਨਾ ਉਹ ਇੱਦਾਂ ਦੀਆਂ ਗੇਮਾਂ ਖੇਡਦੇ ਨੇ। ਉਹਨਾਂ ਨੂੰ ਪਤਾ ਹੈ ਕਿ ਪੰਜਾਬੀਆਂ ਨੂੰ ਦੁੱਖ ਦਰਦ ਦੂਰ ਕਰਨ ਲਈ ਵਾਲਾ ਇੱਕ ਲੀਡਰ ਚਾਹੀਦਾ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਸਿੱਖ ਹੋਵੇ, ਚਾਹੇ ਉਹ ਮੁਸਲਿਮ ਹੋਵੇ, ਚਾਹੇ ਉਹ ਕ੍ਰਿਸਚਨ ਹੋਵੇ, ਇਹਦੇ ਨਾਲ ਕੋਈ ਮਾਇਨੇ ਨਹੀਂ ਰੱਖਦੇ। ਡਾਕਟਰ ਦੀ ਕੋਈ ਜਾਤ ਨਹੀਂ ਹੁੰਦੀ ਬਾਈ ਜੀ, ਤੇ ਲੀਡਰ ਦੀ ਵੀ ਕੋਈ ਜਾਤ ਨਹੀਂ ਹੋਣੀ ਚਾਹੀਦੀ, ਕੋਈ ਧਰਮ ਨਹੀਂ ਹੋਣਾ ਚਾਹੀਦਾ, ਸਿਰਫ ਉਹ ਲੋਕਾਂ ਦੇ ਮਦਦਗਾਰ ਹੋਣਾ ਚਾਹੀਦਾ, ਲੋਕਾਂ ਲਈ ਮਸੀਹਾ ਹੋਣਾ ਚਾਹੀਦਾ। ਇਹ ਹੋਣੀ ਚਾਹੀਦੀ ਹੈ ਲੀਡਰਸ਼ਿਪ ਦੇ ਅੰਦਰ ਜਿਹੜੀ ਡੈਡੀਕੇਸ਼ਨ ਹੋਣੀ ਚਾਹੀਦੀ ਆ ਪੰਜਾਬੀਆਂ ਦੀ ਸੇਵਾ ਕਰਨ ਦੇ ਲਈ ਜਾਂ ਦੇਸ਼ ਦੀ ਸੇਵਾ ਕਰਨ ਦੇ ਲਈ।
ਤੁਸੀਂ ਕੀ ਦੇਖਦੇ ਹੋਗੇ, ਇਸ ਟਾਈਮ ਦੋ ਪਾਰਟੀਆਂ ਆਲਰੇਡੀ ਪੰਜਾਬ ਦੇ ਵਿੱਚ ਵਰਕ ਕਰ ਰਹੀਆਂ, ਕਦੇ ਤੂੰ ਆ ਜਾ, ਕਦੇ ਤੂੰ ਆ ਜਾ, ਕਦੇ ਤੂੰ, ਲੇਕਿਨ ਥਰਡ ਫਰੰਟ ਜਿਹੜਾ ਹੈਗਾ Aam Aadmi Party ਫਿਰ ਤੋਂ ਇੱਕ ਚਿਹਰਾ ਬਣ ਕੇ ਉੱਭਰ ਰਹੀ ਹੈਗੀ। ਦੋ ਹਜ਼ਾਰ ਚੌਦਾਂ ਤੋਂ ਕਾਫੀ ਵਰਕ ਹੋਇਆ ਹੈਗਾ Aam Aadmi Party ਵੱਲੋਂ ਪੰਜਾਬ ਦੇ ਵਿੱਚ, ਤੇ ਹੁਣ ਜਿਹੜੇ ਇਲੈਕਸ਼ਨ ਨੇ ਕਿਸ ਤਰੀਕੇ ਨਾਲ ਜਿਹੜੀ ਪਹਿਲਾਂ ਗਲਤੀਆਂ ਨਹੀਂ ਕੀਤੀਆਂ ਸੀਗੀਆਂ, ਹੁਣ ਗਲਤੀਆਂ ਨਾ ਹੋਣ ਉਸ ਚੀਜ਼ 'ਤੇ?
ਬਿਲਕੁਲ ਨਹੀਂ ਹੋਣਗੀਆਂ ਜੀ ਗਲਤੀਆਂ, ਬਾਰ-ਬਾਰ ਥੋੜ੍ਹਾ ਗਲਤੀਆਂ ਹੁੰਦੀਆਂ ਹੁੰਦੀਆਂ ਨੇ। ਔਰ ਦੂਸਰੀ ਗੱਲ ਇਹ ਆ, Aam Aadmi Party third front ਬਣ ਕੇ ਆਈ ਆ, ਜ਼ਰੂਰੀ ਸੀਗਾ, ਲੋਕਾਂ ਨੇ ਬਣਾਇਆ, ਅਸੀਂ ਨਹੀਂ ਬਣੇ। ਲੋਕਾਂ ਨੂੰ ਸਾਡੇ 'ਤੇ ਵਿਸ਼ਵਾਸ ਬਣਦਾ ਚਲਾ ਗਿਆ। ਡੇ ਵਨ ਤੋਂ ਉਹਨਾਂ ਨੇ ਸਾਡਾ ਵਿਸ਼ਵਾਸ ਜਿਹੜਾ ਦੇਖ ਕੇ ਸਾਡੇ ਨਾਲ ਖੜ੍ਹੇ ਹੋਏ ਆ। ਅਗਰ ਅਸ ਥਰਡ ਫਰੰਟ ਅੱਜ Aam Aadmi Party ਖੜ੍ਹੀ ਹੋਈ ਆ ਤਾਂ ਲੋਕਾਂ ਦੇ ਬਦੌਲਤ ਖੜ੍ਹੀ ਹੋਈ ਆ। ਇਹਦਾ ਸਿਹਰਾ ਸਿੱਧਾ ਸਿੱਧਾ kejriwal ਅਤੇ ਭਗਵੰਤ ਸਾਹਿਬ ਨੂੰ ਜਾਂਦਾ। ਉਹਨਾਂ ਨੇ ਹੀ ਇਹ ਥਰਡ ਫਰੰਟ ਕਾਇਮ ਕਰਨ ਦੇ ਵਿੱਚ ਪੂਰੀ ਭੂਮਿਕਾ ਨਿਭਾਈ ਆ, ਬੜੀ ਮਿਹਨਤ ਕੀਤੀ ਆ, ਬੜੀ ਮੁਸ਼ੱਕਤ ਕੀਤੀ ਆ ਭਗਵੰਤ ਜੀ ਨੇ, ਦਿਨ ਰਾਤ ਉਹਨਾਂ ਨੇ ਮਿਹਨਤ ਕੀਤੀ ਆ, ਬੜੇ ਇਲਜ਼ਾਮ ਸਹੇ ਨੇ, ਬੜਾ ਕੁਛ ਸਹਿਆ ਨੇ। ਅਤੇ ਕਹਿੰਦੇ ਨਹੀਂ ਹੁੰਦੇ ਕਿ ਪਹਿਲਾ ਪੱਥਰ ਮੇਰੇ ਉਹ ਮਾਰੇ ਜਿਹਨੇ ਪਹਿਲਾਂ ਕੋਈ ਪਾਪ ਨਾ ਕੀਤਾ ਹੋਵੇ। ਜਿਹੜੇ ਭਗਵੰਤ ਜੀ 'ਤੇ ਉਂਗਲੀਆਂ ਕਰਦੇ ਨੇ, ਉਹ ਆਪਣੇ ਗਿਰੇਵਾਨ 'ਚ ਝਾਕਣ ਕਿ ਉਹ ਕਿੰਨੇ ਕੁ ਗਿਰੇ ਹੋਏ ਨੇ ਅਤੇ ਕਿੰਨੇ ਕੁ ਪਾਕ ਨੇ ਅਤੇ ਕਿੰਨੇ ਕੁ ਸਾਫ਼ ਨੇ। ਕੋਈ ਵੀ ਇੱਥੇ ਗਲਤੀਆਂ ਤੋਂ ਬਿਨਾਂ ਨਹੀਂ ਹੈਗਾ, ਹਰ ਇਨਸਾਨ ਗਲਤੀਆਂ ਕਰਦਾ, ਹਰ ਇਨਸਾਨ ਤੋਂ ਗਲਤੀਆਂ ਹੁੰਦੀਆਂ ਨੇ। ਇਹ ਕੌਣ ਹੁੰਦੇ ਨੇ ਕਿਸੇ ਨੂੰ ਸਰਟੀਫਿਕੇਟ ਦੇਣ ਵਾਲੇ ਕਿ ਕੌਣ ਬੰਦਾ ਦਾਰੂ ਪੀ ਸਕਦਾ ਜਾਂ ਕੌਣ ਬੰਦਾ ਕੀ ਸਹੁੰ ਖਾ ਸਕਦਾ? ਕਿਆ ਕੈਪਟਨ ਸਾਹਿਬ ਨੇ ਸਹੁੰਆਂ ਨਹੀਂ ਖਾਧੀਆਂ? ਕੈਪਟਨ ਸਾਹਿਬ ਨੇ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਮਾਇਨੇ ਉਹ ਨਹੀਂ ਰੱਖਿਆ, ਮਾਨਯੋਗ ਗੁਰੂ ਗ੍ਰੰਥ ਸਾਹਿਬ ਨੂੰ ਵੀ ਉਹਨਾਂ ਨੇ ਤਾਂ ਹੱਥ 'ਤੇ ਰੱਖ ਕੇ ਝੂਠੀਆਂ ਸਹੁੰਆਂ ਖਾਧੀਆਂ ਨੇ, ਗੁਟਕਾ ਸਾਹਿਬ ਚੱਕ ਕੇ ਗੁਰਬਾਣੀ ਦੀਆਂ ਸਹੁੰਆਂ ਖਾਧੀਆਂ ਨੇ। ਉਹਨਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ ਇਹ? ਇਹਨਾਂ ਨੂੰ ਕੀ ਲੱਗਦਾ ਹੈ ਕਿ Aam Aadmi Party ਹਮੇਸ਼ਾ ਇਹਨਾਂ ਦੀਆਂ ਗੱਲਾਂ ਸੁਣਨ ਲਈ, ਇਹਨਾਂ ਦੇ ਤੰਜ ਕੱਸਣ ਲਈ ਬਣੀ ਆ? Aam Aadmi Party ਇਸ ਵਾਰ ਤੰਜ ਨਹੀਂ ਕਸੂਗੀ, ਇਹਨਾਂ ਦੇ ਪੇਚ ਕਸੂਗੀ ਜਿਹੜੇ ਢਿੱਲੇ ਹੋ ਚੁੱਕੇ ਨੇ, ਜੋ ਇਹਨਾਂ ਨੇ ਕਰਪਸ਼ਨ ਫੈਲਾ ਰੱਖੀ ਆ, ਉਹ ਗੰਦ ਸਾਫ਼ ਕਰੂਗੀ Aam Aadmi Party.
ਸਟੇਜਾਂ 'ਤੇ ਜੋ ਵਾਅਦੇ ਕੀਤੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ, ਇਲੈਕਸ਼ਨ ਦੇ ਜਿਹੜੇ ਕੈਂਪਿੰਗ ਹੋਏਗੀ, ਕੁਛ ਹੋਏਗੀ, ਉਹਦੇ 'ਤੇ ਕਿੰਨਾ ਕੁ ਖਰੀ ਉਤਰੇਗੀ Aam Aadmi Party?
ਸਹੀ ਉਤਰੇਗੀ ਬਿਲਕੁਲ। ਦਿੱਲੀ ਵਿੱਚ ਕਰਕੇ ਦਿਖਾਇਆ। ਦਿੱਲੀ ਦੇ ਵਿੱਚ ਨੱਬੇ ਪਰਸੈਂਟ ਜਨਤਾ ਪੜ੍ਹੀ ਲਿਖੀ ਆ, ਪੜ੍ਹੇ ਲਿਖਿਆਂ ਨੂੰ ਮੂਰਖ ਨਹੀਂ ਕੋਈ ਬਣਾ ਸਕਦਾ। ਤੇ ਤੁਸੀਂ ਮੈਨੂੰ ਦੱਸੋ ਕਿ ਦਿੱਲੀ ਵਾਲਿਆਂ ਨੇ ਭਰੋਸਾ ਨਹੀਂ ਕੀਤਾ? ਕਿਆ ਉੱਥੇ ਅਸੀਂ ਕਰਕੇ ਨਹੀਂ ਦਿਖਾਇਆ ਸਾਰਾ ਕੁਛ? Aam Aadmi Party ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਉਹਨਾਂ ਨੇ ਕੁੱਜੇ 'ਚ ਸਮੁੰਦਰ ਬੰਦ ਕਰਕੇ ਦਿਖਾਇਆ। ਸਭ ਕੁਝ ਹੋ ਸਕਦਾ, ਕਰਪਸ਼ਨ ਵੀ ਦੂਰ ਹੋ ਸਕਦੀ ਹੈ, ਸਭ ਕੁਝ ਹੋ ਸਕਦਾ ਹੈ ਅਗਰ ਪੰਜਾਬੀ ਚਾਹਣ। ਪੰਜਾਬੀ ਚਾਹਣ ਤਾਂ ਆਹ ਉਂਗਲੀ ਵਰਤ ਕੇ ਸਹੀ ਸਰਕਾਰ ਲਿਆ ਸਕਦੇ ਆ ਅਤੇ ਆਪਣੇ ਪੰਜਾਬ ਦੇ ਵਿੱਚ ਖੁਸ਼ਹਾਲੀ ਵੀ ਲਿਆ ਸਕਦੇ ਆ ਅਤੇ ਆਪਣੀ ਜ਼ਿੰਦਗੀ 'ਚ ਸੁੱਖ ਸੁਵਿਧਾਵਾਂ ਵੀ ਲਿਆ ਸਕਦੇ ਆ। ਜੋ ਵਾਅਦੇ ਹੋਏ ਆ ਕੋਈ ਝੂਠੇ ਨਹੀਂ ਹੋਣਗੇ, ਸਟੇਜਾਂ ਦੇ ਉੱਤੇ ਕੋਈ ਵਾਅਦਾ ਝੂਠਾ ਨਹੀਂ ਹੋਏਗਾ। ਸਾਰੇ ਬੰਦੇ ਇਹ ਕਹਿੰਦੇ ਨੇ kejriwal ਸਾਹਿਬ how is possible, ਕਿੱਦਾਂ ਕਰਨਗੇ ਛੇ ਸੌ ਯੂਨਿਟ ਮਾਫ ਦੋ ਮਹੀਨਿਆਂ ਦੀ? ਕਰਨਗੇ ਲੀਕੇਜ ਬੰਦ ਕਰਕੇ, ਕਰਪਸ਼ਨ ਬੰਦ ਕਰਕੇ, ਠੱਗੀਆਂ ਠੋਰੀਆਂ ਬੰਦ ਕਰਕੇ, ਬਿਜਲੀ ਸਮਝੌਤਿਆਂ ਨੂੰ ਰੱਦ ਕਰਵਾ ਕੇ। ਹਰ ਜਗ੍ਹਾ ਜਿਹੜੇ ਮੋਟਰਾਂ ਦੇ ਬਿਜਲੀ ਦੇ ਬਿੱਲ ਫਰੀ ਕਿਸਾਨਾਂ ਨੂੰ ਕੀਤੇ ਹੋਏ ਸੀ, ਉਹ ਸਾਰੇ ਧਨਾਢਾਂ ਨੂੰ ਇਹਨਾਂ ਨੇ ਬਿੱਲ ਮਾਫ ਕੀਤੇ ਹੋਏ ਸੀ, ਗਰੀਬਾਂ ਨੂੰ ਇਹਨਾਂ ਨੇ ਲੱਖਾਂ ਲੱਖਾਂ ਦੇ ਬਿੱਲ ਪਾਏ ਹੋਏ ਸੀ। ਸਾਰੀਆਂ ਲੀਕੇਜ ਬੰਦ ਹੋਣਗੀਆਂ, ਮਾਫੀਆ ਬੰਦ ਹੋਣਗੇ ਔਰ A to Z land sand mafia, ਇਹ ਜਿਹੜਾ transport mafia and all, A to Z ਸਭ ਬੰਦ ਹੋਣਗੇ। ਉਹ ਜੋ ਪੈਸਾ ਇਕੱਠਾ ਹੋਏਗਾ, ਉਹਦੇ ਨਾਲ ਲੋਕਾਂ ਦੇ ਹੱਕਾਂ ਦੀ ਜਿਹੜੀ ਲੋਕਾਂ ਦੇ ਫੈਸਿਲਿਟੀਆਂ ਦੇ ਉੱਤੇ, ਪਬਲਿਕ ਦੀ ਫੈਸਿਲਿਟੀ ਦੇ ਉੱਤੇ ਪੈਸਾ ਲੱਗੇਗਾ। ਹਬ ਸਭ ਕੁਝ ਪੋਸੀਬਲ ਹੁੰਦਾ, ਕਰਨ ਵਾਲਾ ਚਾਹੀਦਾ।
ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਠੇਕੇ ਨੇ, ਲੇਕਿਨ ਕੁਝ ਲੋਕ ਪੀਂਦੇ ਨੇ, ਕੁਝ ਨਹੀਂ ਪੀਂਦੇ ਨੇ, ਲੇਕਿਨ ਇਸ ਤਰ੍ਹਾਂ ਦੇ ਇਲਾਕੇ ਜਿਹੜੇ ਰਿਹਾਇਸ਼ੀ ਇਲਾਕੇ, ਉਹਦੇ ਵਿੱਚ ਠੇਕੇ ਖੁੱਲ੍ਹ ਜਾਂਦੇ ਨੇ। Aam Aadmi Party 'ਚ ਜੇ ਇਨਫੈਕਟ ਸਰਕਾਰ ਬਣ ਜਾਂਦੀ ਹੈ, ਜੇ ਲੋਕਾਂ ਦੀ ਇੱਕ ਸੋਚ ਉਹਦੀ ਵੀ ਠੇਕੇ ਬੰਦ ਕੀਤੇ ਜਾਣ, ਕੁਝ ਜੋ ਜੋ ਸਪੈਸ਼ਲ ਜਗ੍ਹਾ 'ਤੇ ਹੈਗੇ ਨੇ ਸੀ ਉਹੀ ਚੱਲਣ, ਰਿਹਾਇਸ਼ੀ ਇਲਾਕਾ ਤੋਂ ਠੇਕੇ ਖਤਮ ਕੀਤੇ ਜਾਣ, ਤੁਸੀਂ ਉਹਦੇ ਵਿੱਚ ਕੀ ਹੈਲਪ ਕਰੋਗੇ?
ਦੇਖੋ ਜੀ, ਉਹ ਤਾਂ ਸਾਡੇ ਸੀ ਐਮ ਜੋ ਬਣਨਗੇ ਉਹ ਦੇਖਣਗੇ, ਸਾਡੀ ਸਰਕਾਰ ਜੋ ਬਣੇਗੀ ਉਹ ਦੇਖੇਗੀ। ਜੇ ਏਰੀਏ ਨੂੰ ਕਿਸੇ ਚੀਜ਼ ਤੋਂ ਪ੍ਰੋਬਲਮ ਆ ਤੇ ਉਹਦੀ ਸੁਣਵਾਈ ਹੋਏਗੀ। ਓਬਵੀਅਸਲੀ ਜਦੋਂ ਪਬਲਿਕ ਕਿਸੇ ਚੀਜ਼ ਤੋਂ ਪਰੇਸ਼ਾਨ ਆ ਤੇ ਉਹਦੇ ਉਹਦਾ ਜਿਹੜਾ ਹੈਗਾ ਸਮਾਧਾਨ ਹੋਏਗਾ, ਤੇ ਇਹ ਤਾਂ ਪਬਲਿਕ ਦੀ ਡਿਮਾਂਡ ਤੇ ਹੋਏਗਾ ਨਾ, ਜੋ ਵੀ ਹੋਏਗਾ। ਪਬਲਿਕ ਕੀ ਚਾਹੁੰਦੀ ਆ ਉਹ ਉਹਨਾਂ ਦੇ ਸਾਹਮਣੇ ਹੋਏਗਾ।
ਐਤਕੀ Aam Aadmi Party ਜਿਹੜੀ ਕਿਸ ਮੁੱਦੇ ਦੇ ਉੱਤੇ ਪੰਜਾਬ ਦੇ ਵਿੱਚ ਸਰਕਾਰ ਲਿਆਉਣਾ ਚਾਹੇਗੀ? ਕਿਹੜਾ ਮੁੱਦਾ ਮੇਨ ਰਹੇਗਾ, ਸਭ ਤੋਂ ਜ਼ਿਆਦਾ ਵੱਡਾ ਮੁੱਦਾ ਕਿਹੜਾ ਰਹੇਗਾ?
ਸਭ ਤੋਂ ਮੇਨ ਮੁੱਦਾ ਸਾਡਾ ਸਭ ਤੋਂ ਪਹਿਲਾ ਜਿਹੜਾ ਸਭ ਤੋਂ ਪਹਿਲਾ ਵਾਅਦਾ kejriwal ਸਾਹਿਬ ਕਰਕੇ ਗਏ ਨੇ ਬਿਜਲੀ ਦਾ। ਸੈਕਿੰਡ ਸਾਡਾ ਰਹੇਗਾ ਜਿਹੜਾ ਵੀ ਤੁਸੀਂ ਦੇਖ ਲਓ ਸਿਹਤ ਸਹੂਲਤਾਂ, ਸਿੱਖਿਆ ਸਹੂਲਤਾਂ ਔਰ ਸਭ ਤੋਂ ਜਿਹੜਾ ਵਾਧਾ ਕਿ ਰੋਜ਼ਗਾਰ, ਇਹ ਸਾਡੇ ਮੇਨ ਮੁੱਦੇ ਹੋਣਗੇ। ਵਿਕਾਸ ਕਾਰਜ ਸਾਡੇ ਮੇਨ ਮੁੱਦੇ ਹੋਣਗੇ। ਵਿਕਾਸ ਹੀ ਚਾਹੁੰਦਾ ਹਰ ਪੰਜਾਬੀ ਪੰਜਾਬ ਦੇ ਵਿੱਚ। ਉਹਨਾਂ ਨੂੰ ਕੋਈ ਆ ਫਾਲਤੂ ਦੀਆਂ ਫੁੱਲੀਆਂ ਨਹੀਂ ਚਾਹੀਦੀਆਂ, ਫਾਲਤੂ ਦੇ ਨੀਂਹ ਪੱਥਰ ਨਹੀਂ ਚਾਹੀਦੇ। ਬੜੇ ਰੱਖ ਰਹੇ ਨੇ ਬੈਦ ਸਾਹਿਬ ਵੀ ਅੱਜ ਕੱਲ੍ਹ ਰੱਖ ਰਹੇ ਨੇ, ਕੈਪਟਨ ਸਾਹਿਬ ਨੇ ਬੜੀਆਂ ਸ਼ਗਨ ਸਕੀਮਾਂ ਦੇ ਬੋਰਡ ਲਾਤੇ ਨੇ। ਜਾ ਕੇ ਪੁੱਛੋ ਨਾ ਲੋਕਾਂ ਨੂੰ, ਕਿੱਥੇ ਨੇ ਸਮਾਰਟ ਸਕੂਲ, ਕਿੱਥੇ ਨੇ ਉਹ ਸ਼ਗਨ ਸਕੀਮਾਂ ਵਾਲੇ ਘਰ ਜਿੱਥੇ ਕੈਪਟਨ ਸਾਹਿਬ ਨੇ ਇਕਵੰਜਾ ਹਜ਼ਾਰ ਰੁਪਇਆ ਭੇਜਿਆ, ਕਿਹੜੀਆਂ ਨੇ ਉਹ ਪਰਿਵਾਰ? ਇੱਕ ਬਜ਼ੁਰਗ ਕਹਿੰਦਾ ਜੀ ਤਿੰਨ ਸਾਲ ਪਹਿਲਾਂ ਫਾਰਮ ਭਰਿਆ ਸੀ, ਕੁੜੀ ਦੇ ਦੋ ਨਿਆਣੇ ਵੀ ਹੋ ਗਏ, ਅੱਜ ਤੱਕ ਉਹਨੂੰ ਇਕਵੰਜਾ ਹਜ਼ਾਰ ਸ਼ਗਨ ਸਕੀਮ ਨਹੀਂ ਮਿਲੀ। ਹੁਣ ਕਿਉਂ ਕਰ ਰਹੇ ਆ? ਹੁਣ ਛੇ ਮਹੀਨੇ ਦੇ ਵਿੱਚ ਉਹ ਅਠਾਰਾਂ ਨੁਕਾਤੀ ਕਿਉਂ ਚੱਕੀ ਜਾ ਰਹੀ ਆ? ਕਿਉਂ ਚੁੱਕਿਆ ਜਾ ਰਿਹਾ ਉਹ ਏਜੰਡਾ?
ਐਜੂਕੇਸ਼ਨ ਨੂੰ ਜੇ ਲੈ ਕੇ ਦੇਖੀਏ, ਜੇ ਇਨਫੈਕਟ ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਬਣਦੀ ਹੈ ਤੇ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਐਜੂਕੇਸ਼ਨ ਜਿਹੜੀ ਕਾਲਜ ਹੈਗੇ, ਜਿੱਥੇ ਕਾਲਜ ਸਭ ਤੋਂ ਮਹਿੰਗਾ ਮੰਨਿਆ ਜਾਂਦਾ ਹੈਗਾ ਬੱਚਿਆਂ ਦੀ ਪੜ੍ਹਾਈ ਵਾਸਤੇ, ਜਿਹੜਾ ਗਰੀਬ ਤਬਕਾ ਜਾਂ ਮੀਡੀਅਮ ਤਬਕਾ ਹੈਗਾ, ਉਹਨਾਂ ਨੂੰ ਪੜ੍ਹਾਈ ਫ੍ਰੀ ਦਿੱਤੀ ਜਾਏਗੀ ਉਸ ਟਾਈਮ 'ਤੇ?
ਦੇਖੋ ਜੀ, ਪੜ੍ਹਾਈ ਫ੍ਰੀ ਉਦੋਂ ਹੋਏਗੀ ਜਦੋਂ ਸਰਕਾਰੀ ਅਦਾਰੇ ਹੋਣਗੇ। ਪ੍ਰਾਈਵੇਟ ਅਦਾਰਿਆਂ ਦੇ ਅੰਦਰ ਤਾਂ ਇਹਨਾਂ ਨੇ ਅਸੀਂ ਰਿਸ਼ਵਤਾਂ ਲੈ ਕੇ ਪ੍ਰਾਈਵੇਟ ਅਦਾਰਿਆਂ 'ਚ ਵਾਧਾ ਕੀਤਾ ਹੋਇਆ, ਅਤੇ ਪ੍ਰਾਈਵੇਟ ਅਦਾਰੇ ਲੋ ਮੋਟੀਆਂ ਮੋਟੀਆਂ ਫੀਸਾਂ ਲੈਂਦੇ ਨੇ, ਆਮ ਬੰਦਾ ਉਹ ਫੀਸਾਂ ਦੇ ਨਹੀਂ ਸਕਦਾ, ਉਹਨਾਂ ਦੇ ਬੱਚੇ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਨੇ ਅਤੇ ਬਹੁਤ ਇੰਟੈਲੀਜੈਂਟ ਬੱਚੇ ਇਸੇ ਕਰਕੇ ਵਾਂਝੇ ਰਹਿ ਗਏ ਨੇ ਸਿੱਖ ਜਿਹੜੀਆਂ ਆਪਣੀਆਂ ਸਿੱਖਿਆ ਸਹੂਲਤਾਵਾਂ ਤੋਂ। ਅਤੇ ਓਬਵੀਅਸਲੀ ਸਰਕਾਰੀ ਕਾਲਜਿਸ ਹੋਣਗੇ, ਸਰਕਾਰੀ ਯੂਨੀਵਰਸਿਟੀਜ਼ ਹੋਣਗੀਆਂ, ਅਤੇ ਜਿਸ ਏਰੀਆ ਦੇ ਵਿੱਚ ਜ਼ਰੂਰਤ ਹੈ ਉੱਥੇ ਅਸੀਂ ਕਰਾਂਗੇ ਸਾਰਾ ਕੁਛ।
ਪਾਰਟੀ ਵੱਲੋਂ ਜੇ ਤੁਹਾਨੂੰ ਇਨਫੈਕਟ ਟਿਕਟ ਮਿਲ ਜਾਂਦੀ ਹੈਗੀ ਹੈ ਹਲਕਾ ਗਿੱਲ ਤੋਂ, ਤੁਸੀਂ ਕੀ ਕਰੋਗੇ ਹੁਣ? ਕਿਉਂਕਿ ਪਹਿਲਾਂ ਤੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਜੀਵਨ ਸਿੰਘ ਸੰਗੋਵਾਲ ਵੱਲੋਂ ਇਲੈਕਸ਼ਨ ਲੜਿਆ ਗਿਆ ਸੀ Aam Aadmi Party ਵੱਲੋਂ, ਤਾਂ ਇਸ ਟਾਈਮ ਇੱਕ ਦਾਅਵੇਦਾਰ ਹੋਰ ਨੇ ਧਰਮਪਾਲ ਸਿੰਘ ਮਹਿਮੀ, ਜਿਹੜੇ ਐਡਵੋਕੇਟ ਵੀ ਨੇ, ਪੜ੍ਹੇ ਲਿਖੇ ਹੈਗੇ ਨੇ, ਸੂਝਵਾਨ, ਤੇ ਮੇਰੇ ਖਿਆਲ ਪਾਰਟੀ ਇਹੀ ਚੀਜ਼ਾਂ ਨੂੰ ਮੇਨ ਮੁੱਦਾ ਦੇਖ ਰਹੀ ਹੈਗੀ ਵੀ ਪੜ੍ਹੇ ਲਿਖੇ ਸੂਝਵਾਨ ਹੈ ਤੇ ਐਕਸਪੀਰੀਅੰਸ ਹੋਲਡਰ ਨੂੰ ਹੀ ਦਿੱਤਾ ਜਾਵੇ। ਤੁਹਾਨੂੰ ਹਾਲੇ ਚਾਰ ਮਹੀਨੇ ਹੋਏ ਨੇ ਪਾਰਟੀ ਜੁਆਇਨ ਕਰਕੇ, ਲੇਕਿਨ ਫਿਰ ਵੀ ਤੁਸੀਂ ਸਮਾਜ ਸੇਵਾ ਦੇ ਵੀ ਸਭ ਤੋਂ ਜ਼ਿਆਦਾ ਅਗਰਸਰ ਹੈਗੇ ਹੋ, ਬਹੁਤ ਤੇਜ਼ੀ ਨਾਲ ਤੁਸੀਂ ਕੰਮ ਕਰ ਰਹੇ ਹੋ ਪਾਰਟੀ ਵਾਸਤੇ। ਤੁਸੀਂ ਕੀ ਕਹੋਗੇ ਇਸ ਵਿਸ਼ੇ 'ਤੇ?
ਦੇਖੋ ਜੀ, ਮੇਰੇ ਸੀਨੀਅਰ ਨੇ ਮੈਮੀ ਸਾਹਿਬ ਵੀ ਮੇਰੇ ਸੀਨੀਅਰ ਨੇ, ਉਹ ਵੀ ਮੇਰੇ ਵੱਡੇ ਵੀਰ ਨੇ, ਅਤੇ ਸੰਗੋਵਾਲ ਜੀ ਵੀ ਮੇਰੇ ਵੱਡੇ ਭਰਾ ਨੇ, ਉਹ ਵੀ ਪੁਰਾਣੇ ਵਰਕਰ ਨੇ, ਪੁਰਾਣਾ ਟਾਈਮ ਤੋਂ ਸੇਵਾ ਕਰ ਰਹੇ ਨੇ ਪਾਰਟੀ ਦੀ। ਗੱਲ ਇਹ ਨਹੀਂ ਹੁੰਦੀ, ਗੱਲ ਨਵੇਂ ਪੁਰਾਣੇ ਦੀ ਨਹੀਂ ਹੁੰਦੀ, ਗੱਲ ਇਹ ਆ ਕਿ ਪਾਰਟੀ ਦੇ ਹੱਕ 'ਚ ਕੰਮ ਕੌਣ ਕਰ ਰਿਹਾ। ਪਾਰਟੀ ਦੀ ਸੇਵਾ ਕਰੋ, ਵੱਧ ਤੋਂ ਵੱਧ ਸਰਕਾਰ ਲਿਆਉਣ 'ਚ ਮਦਦ ਕਰੋ, ਆਪਣੇ ਇਲਾਕੇ 'ਚ ਵਿਚਰੋ, ਆਪਣੇ ਇਲਾਕਾ ਨਿਵਾਸੀਆਂ ਦੀਆਂ ਪ੍ਰੋਬਲਮਾਂ ਸੁਣੋ, ਉਹਨਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰੋ। ਚਾਹੇ ਆਪੋਜੀਸ਼ਨ ਦੀ ਸਰਕਾਰ ਹੈ, ਪਰ ਉਹਨਾਂ ਤੱਕ ਵੀ ਗੱਲ ਪਹੁੰਚਾਉਣੀ ਪੈਂਦੀ ਆ। ਮੈਨੂੰ ਇਹ ਪਤਾ, ਮੈਂ ਕਿਸੇ ਟਿਕਟ ਦੀ ਭੁੱਖ 'ਚ ਕੰਮ ਨਹੀਂ ਕਰ ਰਹੀ, ਮੈਂ ਕਿਸੇ ਸੋਚੀ ਸਮਝੀ ਚਾਲ ਨਾਲ ਕੰਮ ਨਹੀਂ ਕਰ ਰਹੀ। ਮੇਰੀ ਦਿਲੀ ਤਮੰਨਾ ਸੀ, ਮੈਂ ਐਜ਼ ਅ ਆਰਟਿਸਟ ਹਾਂ, ਮੈਨੂੰ ਲੱਗਿਆ ਕਿ ਹੁਣ ਇਸ ਟਾਈਮ 'ਤੇ ਬਦਲਾਵ ਆ ਰਿਹਾ, ਸਭ ਨੂੰ ਪਤਾ ਕਿ ਬਦਲਾਵ ਆ ਰਿਹਾ, ਥਰਡ ਪਾਰਟੀ ਆ ਕੇ ਖੜ੍ਹੀ ਹੋ ਗਈ। ਪਹਿਲਾਂ ਸਾਨੂੰ ਨਹੀਂ ਦਿਖ ਰਿਹਾ ਸੀ ਕੁਛ। ਮੈਂ Aam Aadmi Party ਨੂੰ ਡੇ ਵਨ ਤੋਂ ਲਾਈਕ ਕੀਤਾ। Aam Aadmi Party, ਜਦੋਂ ਮੈਨੂੰ ਲੱਗਿਆ ਕਿ ਹੁਣ ਤੀਜੀ ਧਿਰ ਬਣਨ ਦੇ ਲਈ Aam Aadmi Party ਉਤਰ ਰਹੀ ਹੈ ਮੈਦਾਨ 'ਚ, ਅਤੇ ਸਾਡਾ ਬੀਇੰਗ ਆ ਆਰਟਿਸਟ, ਅਸੀਂ ਵੀ ਪੰਜਾਬੀ ਹਾਂ, ਅਸੀਂ ਵੀ ਪੰਜਾਬ ਨੂੰ ਪਿਆਰ ਕਰਦੇ ਹਾਂ, ਅਸੀਂ ਵੀ ਚਾਹੁੰਦੇ ਹਾਂ ਸਾਡੇ ਦੇਸ਼ ਖੁਸ਼ਹਾਲ ਹੋਵੇ, ਸਾਡੇ ਪੰਜਾਬੀ, ਸਾਡੇ ਭੈਣ ਭਰਾ, ਸਾਡਾ ਇਲਾਕਾ ਨਿਵਾਸੀ ਖੁਸ਼ ਹੋਣ। ਅਤੇ ਜੋ ਸਾਡਾ ਫਰਜ਼ ਬਣਦਾ ਸੀ ਐਜ਼ ਅ ਸਟਾਰ ਪ੍ਰਚਾਰਕ, ਐਜ਼ ਅ ਪਾਰਟੀ ਦੀ ਵਲੰਟੀਅਰ ਹੋਣ ਦੇ ਨਾਤੇ, ਮੈਂ ਦਿਨ ਰਾਤ ਇੱਕ ਕੀਤੀ ਹੋਈ ਆ। ਅਤੇ ਮੈਂ ਆਪਣੇ ਹਲਕੇ, ਮੇਰੇ ਏਰੀਆ ਮੈਂ ਜਨਮ ਲਿਆ ਇੱਥੇ, ਮੈਂ ਇਸ ਏਰੀਏ ਦੇ ਵਿੱਚ ਵਿਆਹੀ ਹੋਈ ਹਾਂ, ਅਤੇ ਮੈਂ ਆਪਣੇ ਹਲਕੇ ਦੀ ਸੇਵਾ ਕਰ ਰਹੀ ਹਾਂ। ਕਿਸੇ ਟਿਕਟ ਦੀ ਭੁੱਖ ਲਈ ਨਹੀਂ ਕਰ ਰਹੀ, ਜਨਤਾ ਦੇ ਪਿਆਰ ਲਈ ਕਰ ਰਹੀ ਹਾਂ, ਆਪਣੀ ਪਾਰਟੀ ਦੀ ਸੇਵਾ ਲਈ ਕਰ ਰਹੀ ਹਾਂ। ਬਾਕੀ ਜੋ ਮੇਰੀ ਪਾਰਟੀ ਡਿਸੀਜਨ ਲੈ ਰਹੀ ਆ ਜਾਂ ਲਏ ਆ ਹੁਣ ਤੱਕ, ਮੈਨੂੰ ਉਹਨਾਂ ਤੋਂ ਕੋਈ ਮੁਨਕਰ ਨਹੀਂ ਆ, ਮੈਂ ਕੋਈ ਨਾ ਖੁਸ਼ ਨਹੀਂ ਆ ਉਹਨਾਂ ਤੋਂ। ਜੋ ਮੇਰੀ ਪਾਰਟੀ ਦਾ ਡਿਸੀਜਨ ਹੋਏਗਾ ਮੇਰੇ ਸਿਰ ਮੱਥੇ ਹੋਏਗਾ, ਅਤੇ ਅਸੀਂ ਪਾਰਟੀ ਦੀ ਸੇਵਾ ਐਵੇਂ ਕਰਦੇ ਰਹਿਣਾ।
ਲੋਕੀ ਤੁਹਾਨੂੰ ਦੇਖ ਰਹੇ ਨੇ, ਤੁਹਾਡੇ ਹਲਕਾ ਨਿਵਾਸੀ ਤੁਹਾਨੂੰ ਦੇਖ ਰਹੇ ਨੇ, ਲੋਕਾਂ ਨੂੰ ਕੀ ਅਪੀਲ ਕਰੋਗੇ? Aam Aadmi Party ਵੱਲੋਂ ਇੱਕ ਤੁਸੀਂ ਇੱਕ ਚਿਹਰਾ ਹੋ ਉਹਨਾਂ ਵਾਸਤੇ, ਕੀ ਕਹੋਗੇ ਲੋਕਾਂ ਨੂੰ?
ਮੈਂ ਇਹੀ ਕਹੂੰਗੀ ਹੱਥ ਜੋੜ ਕੇ ਸਾਰੇ ਆਪਣੇ ਹਲਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਕਿ ਵੀਰ ਜੀ, ਇਸ ਵਾਰ ਇੱਕ ਵਾਰ ਮੌਕਾ ਦੇ ਦਿਓ। ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨੀਆਂ ਦੇ ਵਿੱਚ ਹੈਗੇ ਹੋ, ਤੁਹਾਡੀਆਂ ਆਪਣੀਆਂ ਗਲਤੀਆਂ ਦੀ ਵਜ੍ਹਾ ਨਾਲੋਂ ਤੁਸੀਂ ਇਹ ਜਿਹੜੀਆਂ ਸਰਕਾਰਾਂ ਚੁਣੀਆਂ ਨੇ ਹਰ ਵਾਰ, ਤੁਸੀਂ ਇਹਨਾਂ ਦੋਨਾਂ ਪਾਰਟੀਆਂ ਨੂੰ, ਦੋਨਾਂ ਰਵਾਇਤੀ ਪਾਰਟੀਆਂ ਨੂੰ ਵਾਰ-ਵਾਰ ਮੌਕਾ ਦਿੱਤਾ, ਪਰ ਪਲੀਜ਼ ਇਸ ਵਾਰ ਇੱਕ ਵਾਰ Aam Aadmi Party ਨੂੰ ਮੌਕਾ ਦੇ ਕੇ ਦੇਖੋ। ਆਪਣੇ ਹੱਥ 'ਚ ਇਸ ਵਾਰ ਝਾੜੂ ਫੜੋ ਅਤੇ ਜਿੰਨੀ ਵੀ ਇਹ ਗੰਦਗੀ ਹੈਗੀ ਆ, ਜਿੰਨਾ ਵੀ ਇਹ ਕਰਪਸ਼ਨ ਹੈਗਾ, ਇਹ ਸਾਰੀਆਂ ਰਵਾਇਤੀ ਪਾਰਟੀਆਂ ਦੀ ਜੋ ਚੋਰ ਬਜ਼ਾਰੀ ਚੱਲ ਰਹੀ ਆ, ਜੋ ਕਾਲਾ ਬਜ਼ਾਰੀ ਚੱਲ ਰਹੀ ਆ, ਜੋ ਪੰਜਾਬ ਦੇ ਵਿੱਚ ਨਸ਼ਿਆਂ ਦੇ ਦਰਿਆ ਵਗ ਰਹੇ ਨੇ, ਜੋ ਧੱਕਾ ਮੁੱਕੀ ਹੋ ਰਹੀ ਆ, ਆਮ ਇਨਸਾਨ ਪਿਸ ਰਿਹਾ, ਉਹ ਸਾਰਿਆਂ ਨੂੰ ਅਸੀਂ ਖਤਮ ਕਰ ਸਕਦੇ ਹਾਂ ਜੇ ਸਿਰਫ ਤੇ ਸਿਰਫ ਸਾਨੂੰ ਸਾਡੇ ਪੰਜਾਬੀਆਂ ਦਾ ਅਤੇ ਸਾਡੇ ਪੰਜਾਬ ਵਾਸੀਆਂ ਦਾ, ਸਾਡੇ ਹਲਕਾ ਨਿਵਾਸੀਆਂ ਦਾ ਸਾਥ ਮਿਲਦਾ। ਅਸੀਂ ਰਲ ਮਿਲ ਕੇ ਇੱਕ ਹੰਬਲਾ ਮਾਰੀਏ। ਕਹਿੰਦੇ ਨਹੀਂ ਹੁੰਦੇ ਕਿ ਜਦੋਂ ਅਸੀਂ ਇਕਜੁੱਟ ਹੋ ਜਾਂਦੇ ਹਾਂ ਤਾਂ ਵੱਡੇ ਤੋਂ ਵੱਡਾ ਪਹਾੜ ਸੁੱਟ ਲੈਂਦੇ ਹਾਂ, ਅਤੇ ਅਸੀਂ ਇਹ ਜਿਹੜਾ ਹੈਗਾ ਕਰਪਸ਼ਨ ਦਾ ਪਹਾੜ, ਇਹਨਾਂ ਲੀਡਰਾਂ ਦਾ, ਇਹਨਾਂ ਦੋਨਾਂ ਪਾਰਟੀਆਂ ਦਾ ਕਰਪਸ਼ਨ ਦਾ ਜਿਹੜਾ ਪਹਾੜ ਅਸੀਂ ਸੁੱਟ ਲਾਂਗੇ। Aam Aadmi Party ਦੇ ਨਾਲ ਤੁਸੀਂ ਪਾਵਰ ਬਣ ਕੇ ਖੜ੍ਹੇ ਹੋਵੋ ਅਤੇ ਤੁਹਾਡੀ ਸੇਵਾ ਵਿੱਚ ਹਮੇਸ਼ਾ Aam Aadmi Party ਖੜ੍ਹੀ ਰਹੂਗੀ। ਸਾਡੇ ਵਰਗੇ ਨੋਰਮਲ ਵਲੰਟੀਅਰ ਵੀ ਤੁਹਾਡੀ ਸੇਵਾ 'ਚ ਖੜ੍ਹੇ ਰਹਿਣਗੇ। ਅਤੇ ਮੈਂ ਇਹੋ ਅਪੀਲ ਕਰਦੀ ਹਾਂ ਕਿ ਇੱਕ ਵਾਰ ਮੌਕਾ ਇਸ ਵਾਰ ਜ਼ਰੂਰ ਦਿਓ।
ਸੋ ਇਹ ਸੀਗੇ Teji Sandhu ji, joint secretary Aam Aadmi Party Punjab Mahila wing. ਇਹਨਾਂ ਦਾ ਕਹਿਣਾ ਹੈਗਾ ਵੀ ਇੱਕ ਵਾਰੀ ਮੌਕਾ ਜ਼ਰੂਰ ਦੇਣਾ ਚਾਹੀਦਾ Aam Aadmi Party ਨੂੰ। ਸਭ ਤੋਂ ਵੱਡਾ ਮੁੱਦਾ ਹੈਗਾ ਵੀ ਭ੍ਰਸ਼ਟਾਚਾਰ ਮੁਕਤ ਪੰਜਾਬ। ਤੁਸੀਂ ਦੇਖਦੇ ਰਹੋ live tej channel. ਅਸੀਂ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ।